ENGINEERING ਕਰਨ ਵਾਲੇ ਬੱਚਿਆਂ ਲਈ ਇਹ ਯੂਨੀਵਰਸਿਟੀ ਲੈ ਕੇ ਆਈ ਹੈ ਵੱਡੀ ਆਫਰ। ENGINEERING ਕਰਨ ਉਪਰੰਤ ਕਮਾ ਸਕਦੇ ਹੋ ਲੱਖਾਂ ਰੁਪਏ ਅਤੇ ਵਿਦੇਸ਼ ਜਾਣ ਦਾ ਸੁਪਨਾ ਵੀ ਕਰ ਸਕਦੇ ਹੋ ਸਾਕਾਰ।
ਜਿਹੜਾ ਬੱਚਾ ਪੈਸੇ ਦੇ ਕਾਰਨ ਨਾ ਨਹੀਂ ਆ ਰਿਹਾ, ਠੀਕ ਹੈ, ਪਰ ਕਰਨਾ ਚਾਹ ਰਿਹਾ ਕੁਝ, ਮੈਰਿਟ ਦਾ ਬੱਚਾ ਹੈਗਾ, ਉਹਦੇ ਲਈ ਅਸੀਂ ਸਕੀਮ ਕੀਤੀ ਹੈ pay half fees after placement। ਹੁਣ ਕਿਹੜਾ ਕਾਲਜ ਜਾਂ ਕਿਹੜਾ ਇਦਾਂ ਦਾ ਅਦਾਰਾ ਹੈਗਾ ਕਿ ਜਿਹੜਾ ਫੀਸ ਕਹੂਗਾ ਜੀ ਬਾਅਦ ਚ ਲਊਗਾ? ਜੋ ਇੰਡਸਟਰੀ ਦੀ ਰਿਕੁਆਇਰਮੈਂਟ ਹੈ, ਉਸ ਅਕੋਰਡਿੰਗ ਬੱਚਾ ਤਿਆਰ ਕੀਤਾ ਜਾਂਦਾ। ਬੱਚੇ ਨੂੰ ਆਖਰੀ ਇੱਕ ਸਾਲ ਅਸੀਂ ਇੰਡਸਟਰੀ ਵਿੱਚ ਡਿਪਲੋਏ ਕਰੀਦਾ ਕਿ ਬੱਚਾ ਉੱਥੇ ਜਾ ਕੇ ਕੰਮ ਕਰੇ, ਫਿਰ ਉਹਨੂੰ ਨੌਕਰੀ ਮਿਲੇਗੀ ਤਾਂ ਅਸੀਂ ਅੱਧੀ ਫੀਸ ਲਵਾਂਗੇ। It means ਇੱਕ ਤਰ੍ਹਾਂ ਦੀ ਅਸੀਂ ਗਾਰੰਟੀ ਦੇ ਰਹੇ ਹਾਂ, ਜੇ ਨਹੀਂ ਬੱਚੇ ਦੀ ਨੌਕਰੀ ਲੱਗੇਗੀ ਤਾਂ ਕੀ ਹੋਏਗਾ ਕਿ ਬੱਚੇ ਤੋਂ ਅਸੀਂ ਬਾਕੀ ਫੀਸ ਜਿਹੜੀ ਹੈ ਉਹ ਨਹੀਂ ਲਵਾਂਗੇ।
ਜੇ ਬੱਚਾ ENGINEERING ਕਰੇ ਤੇ ਉਹ ਕਿੰਨਾ ਕੁ ਪੈਸਾ ਕਮਾ ਸਕਦਾ?
ਜਿੱਦਾਂ ਕੰਪਿਊਟਰਸ ਦਾ ਹੈ, that is minimum 4 5 lakh ਤੋਂ ਉੱਤੇ ਹੋਏਗਾ ਬੱਚੇ ਦਾ, that is a starting minimum package। ਉਹ ਤੋਂ ਉੱਤੇ ਬੱਚਾ 8 ਲੱਖ ਲੈ ਸਕਦਾ, 10, 25, 50 ਲੱਖ ਵੀ ਆਰਾਮ ਨਾਲ ਲੈ ਸਕਦਾ ਹੈ। ਸਿਰਫ ਇਹ ਇੱਕ ਹੁਨਰ ਹੋਣਾ ਚਾਹੀਦਾ, ਸਕਿੱਲ ਹੋਣਾ ਚਾਹੀਦਾ।
ਬਹੁਤ ਸਾਰੇ ਬੱਚਿਆਂ ਦਾ ਹੁੰਦਾ ਵੀ ਮੈਂ ਵਿਦੇਸ਼ ਜਾਣਾ, ਬਾਹਰਲਾ ਭਾਵੇਂ ਸੁਪਨਾ ਜਿਹੜਾ ਲੋਕ ਲੈਂਦੇ ਰਹੇ, ਪਰ ਹੁਣ ਜਿਹੜੇ ਖਤਮ ਹੋ ਗਿਆ।
ਤਾਂ ਮੈਂ ਇਹ ਨਹੀਂ ਕਹਿੰਦਾ ਬਾਹਰ ਦੇ ਦਰਵਾਜ਼ੇ ਬੰਦ ਹੋਏ, ਸਗੋਂ ਵਧੀਆ ਹੋਇਆ। ਬੱਚਾ 40-50 ਲੱਖ ਰੁਪਏ ਨਾ ਲਗਾਏ, ਠੀਕ ਹੈ, 8-10 ਲੱਖ ਦੀ ਜੋ ਵੀ ਆਪਣੀ ENGINEERING ਦੀ ਪੜ੍ਹਾਈ ਹੈ ਪੂਰੀ ਕਰੇ, ਠੀਕ ਹੈ, ਉਸ ਤੋਂ ਬਾਅਦ ਲੱਖਾਂ ਦੇ ਵਿੱਚ ਪੈਕੇਜ ਲੈ ਕੇ ਇੰਡੀਆ ਦੇ ਵਿੱਚ ਹੀ ਕੰਮ ਕਰੇ। ਸਾਨੂੰ ਬੱਚਾ ਆਪਣੇ ਘਰ ਦੇ ਕੋਲ ਵੀ ਰਿਹਾ, ਨੌਕਰੀ ਵੀ ਵਧੀਆ ਮਿਲ ਗਈ, ਪਲੱਸ ਜਦੋਂ ਬਾਹਰ ਕਿਤੇ ਕੰਪਨੀ ਨੇ ਬੁਲਾਉਣਾ ਤਾਂ ਕੰਪਨੀ ਦੇ ਖਰਚੇ ਤੇ ਬੱਚਾ ਬਾਹਰ ਜਾਏਗਾ।
ਧਾਮੀ ਸਾਹਿਬ, ਜੇ ਕਿਸੇ ਬੱਚੇ ਨੇ AITechnology ਸਿੱਖਣੀ ਹੋਵੇ?
AI ਦਾ ਮਤਲਬ ਜਦੋਂ ਬਹੁਤ ਸਿੰਪਲ ਭਾਸ਼ਾ 'ਚ ਮੈਂ ਕਹਾਂ, ਕਹਿੰਦੇ ਆਰਟੀਫੀਸ਼ੀਅਲ ਇੰਟੈਲੀਜੈਂਸ। ਇਹ ਕੋਰਸ ਹੈਗਾ ਬੜਾ ਹਾਇਰ ਐਂਡ। ਸਾਡਾ ਇਹਦੇ ਵਿੱਚ ਐਡਮਿਸ਼ਨ ਪ੍ਰੋਸੈਸ ਦੋ ਤਰ੍ਹਾਂ ਦਾ ਹੈਗਾ ਆ। ਉਹਦੇ ਵਿੱਚ 60% ਬੱਚੇ ਦੇ ਮਾਰਕਸ ਹੋਣੇ ਚਾਹੀਦੇ 10ਵੀਂ ਤੇ ਪਲੱਸ 2 ਦੇ ਵਿੱਚ।
तो सबसे पहली चीज़ है स्किल लेना, और वो स्किल यहाँ मिलेगी। तो पहले तो यहाँ पे स्किल लिया, उसके बाद इंडस्ट्री में बच्चा जाएगा, डिप्लॉयमेंट है उसमें, वहाँ पे उसको पैसा भी मिलेगा, अर्न भी करेगा बच्चा, प्लस स्किल लेगा इंडस्ट्री में, एक्चुअल इन्वायरमेंट में काम करेगा। 4 साल हो जाएंगे कंप्लीट, उसके पास एक साल का इंडस्ट्री का एक्सपीरियंस भी होगा, हैंड्स ऑन।
तो lamrin ने अपना नाम ही इसीलिए रखा है, lamrin skill tax unit.
पूरा फोकस स्किल पे है। अगर मैं एक बात करूं तो ENGINEERING ही बहुत बड़ा फील्ड है, बहुत बड़ा फील्ड है। ENGINEERING में मैकेनिकल ENGINEERING है आपका, और not only mechanical engineering, mechanical engineering में भी बहुत सारा कुछ आ गया। जैसे अभी धामी साहब ने भी बताया कि मैकेनिकल के साथ इंट्रोड्यूस होगा AI, जो कि बिल्कुल नया है चीज़।
ਕਿ lamrin tech skill university ਜਿਹੜੀ ਹੈ, ਇਹ ਭਾਰਤ ਦੀ ਪਹਿਲੀ ਇੱਕ ਸਕਿੱਲ ਯੂਨੀਵਰਸਿਟੀ ਹੈ ਜਿਸ ਨੂੰ ਕਿ ਇੰਡਸਟਰੀ ਨੇ ਸਥਾਪਿਤ ਕੀਤਾ ਹੈ।
ਇੰਡਸਟਰੀ ਵੀ ਇੱਕ ਛੋਟੀ ਮੋਟੀ ਇੰਡਸਟਰੀ ਨਹੀਂ, IBM ਜਿਹੜਾ ਕਿ ਵਿਸ਼ਵ ਦੀ ਸਭ ਤੋਂ ਵੱਡੀ IT company ਹੈ, ਤੇ ਟਾਟਾ ਟੈਕਨੋਲੋਜੀਜ਼ ਔਰ ਐਨਸਿਸ, ਇਸ US multinational, ਜਿਹੜੇ ਸਾਡੇ ਇੰਡਸਟਰੀ ਪਾਰਟਨਰਸ ਨੇ। ਬਹੁਤ ਵੱਡੇ ਵਿਜ਼ਨ ਨਾਲ ਕਿ ਅਸੀਂ ਇੰਡੀਆ ਨੂੰ skill capital of the world ਕਿਵੇਂ ਬਣਾਉਣਾ ਹੈ, ਸਕਿੱਲ ਐਜੂਕੇਸ਼ਨ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਤੇ ਕੋਈ ਵੀ ਕੋਰਸਿਸ, ਚਾਹੇ ਉਹ ਕੋਈ ਵੀ ਸਟਰੀਮ ਹੋਵੇ, ਮੈਂ ENGINEERING ਦੀ ਗੱਲ ਕਰਾਂ, ਮੈਨੇਜਮੈਂਟ ਕੋਰਸਿਸ ਦੀ ਗੱਲ ਕਰਾਂ, ਪੋਲੀਟੈਕਨਿਕ, ਹੋਟਲ ਮੈਨੇਜਮੈਂਟ, ਹਰ ਇੱਕ ਕੋਰਸ ਜਿਹੜਾ ਸਾਡਾ ਹੈ ਇਹ ਇੰਡਸਟਰੀ ਦੇ ਨਾਲ ਮਿਲ ਕੇ ਅਸੀਂ ਕੋਈ ਵੀ ਕੋਰਸ ਸਾਡਾ ਅਜਿਹਾ ਨਹੀਂ ਹੈ ਜਿਸ ਨੂੰ ਅਸੀਂ ਬਿਨਾਂ ਇੰਡਸਟਰੀ ਪਾਰਟਨਰ ਤੋਂ ਸ਼ੁਰੂ ਕੀਤਾ ਹੈ।
ਸੋ ਸਾਡੇ ਨਾਲ ਹੋਰ ਬਹੁਤ ਸਾਰੇ ਬੱਚੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਬੇਟਾ, ਕੀ ਨਾਂ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
My name is Ahna and I'm from Punjab only, and I'm currently doing BTech CSE in specialization cybersecurity.
Why choose this university?
For 6 months आपको ट्रेनिंग करवाएंगे एंड then पूरा लास्ट ईयर आपके लिए इंटर्नशिप है। तो वही जो सारा एक्सपीरियंस आपको 4 इयर्स के बाद लेना पड़ता है, आप एक लास्ट ईयर में ले सकते हो। आपको इंडस्ट्री की पहले थोड़ी नॉलेज हो जाएगी एज़ कम्पेयर टू अदर बच्चे। तो अब तो कंपटीशन ही, आपको हर एस्पेक्ट में आगे ही रहना है। तो एक यही रीज़न था कि इसका करिकुलम काफ़ी डिफरेंट था। Next other reason, IBM is a partner here. What else one could ask for?
ਸੋ ਬਹੁਤ ਸਾਰੇ ਬੱਚੇ ਜਦੋਂ ਆਪਣੀ ਕੋਈ ਪੜ੍ਹਾਈ ਪੂਰੀ ਕਰਕੇ ਅੱਗੇ ਆਪਣੇ ਭਵਿੱਖ ਨੂੰ ਸੋਚਦੇ ਨੇ ਕਿ ਕਿਵੇਂ ਉਹਨਾਂ ਦਾ ਭਵਿੱਖ ਜਿਹੜਾ ਬ੍ਰਾਈਟ ਹੋਵੇ, ਕਿਹੜੀ ਐਦਾਂ ਦਾ ਕੋਰਸ ਜਿਹੜਾ ਜੁਆਇਨ ਕੀਤਾ ਜਾਵੇ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਉਹਨਾਂ ਨੂੰ ਚੰਗੀ ਜੌਬ ਮਿਲੇ, ਚੰਗਾ ਰੁਜ਼ਗਾਰ ਮਿਲੇ ਔਰ ਜਿਹੜੀ ਉਹਦੇ ਜ਼ਿੰਦਗੀ ਦੇ ਸੁਪਨੇ ਨੇ ਉਹ ਸਾਕਾਰ ਹੋਣ। ਜੇ ਮੈਂ ਗੱਲ ਕਰਾਂ ਤਾਂ ਬੱਚਿਆਂ ਲਈ ਬਹੁਤ ਸਾਰਾ ਵਧੀਆ ਮੌਕਾ ਹੈ ਕਿ ਉਹ ENGINEERING course join ਕਰਕੇ, ENGINEERING ਦੇ ਵਿੱਚ ਤੁਹਾਨੂੰ ਬਹੁਤ ਸਾਰੇ ਜਿਹੜੇ ਕੋਰਸਿਸ ਇੱਦਾਂ ਦੇ ਮਿਲਣਗੇ ਜਿਹੜੇ ਤੁਸੀਂ ਜਦੋਂ ਕਰੋਗੇ, ਜਦੋਂ ਉਹਦੇ 'ਚ ਆਪਣੀ ਡਿਗਰੀ ਕਰੋਗੇ ਤੇ ਤੁਹਾਨੂੰ ਮੂਹਰੇ ਜ਼ਿੰਦਗੀ ਦਾ ਸਫ਼ਰ ਜਿਹੜਾ ਔਖਾ ਨਹੀਂ ਲੱਗੇਗਾ, ਈਜ਼ੀ ਰਹੇਗਾ, ਕਿਉਂਕਿ ਤੁਹਾਨੂੰ ਜਿਹੜੇ ਤੁਹਾਡੇ ਜੋ ਸੁਪਨੇ ਨੇ ਉਹ ਸਾਕਾਰ ਸ਼ੁਰੂ ਹੋਣੇ ਜਾਣਗੇ, ਜਿਹੜੀ ਚੀਜ਼ ਸੋਚੀ ਹੈ ਉਹ ਤੁਹਾਡੇ ਪੂਰਨ ਹੁੰਦੇ ਰਹਿਣਗੇ। ਸੋ ਸਾਡੇ ਨਾਲ ਨੇ ENGINEERING ਦੇ ਡਿਪਟੀ ਐਗਜ਼ੀਕਿਊਟਿਵ ਜਿਹੜੇ ਆ ਡੀਨ ਸਰ ਧਾਮੀ ਸਰ। ਸੋ ਧਾਮੀ ਸਰ, ਸਭ ਤੋਂ ਪਹਿਲਾਂ ਤੁਹਾਨੂੰ ਨਿੱਘੀ ਜੀ ਆਇਆਂ, ਸਤਿ ਸ਼੍ਰੀ ਅਕਾਲ।
Thank you, ਤੁਹਾਨੂੰ ਵੀ ਜੀ ਆਇਆਂ ਜੀ।
ਧਾਮੀ ਸਾਹਿਬ, ਕੀ ਬੱਚੇ ਦੀ ਕੀ ਸੋਚ ਹੈ ਕਿ ਮੈਂ ENGINEERING join ਕਰਨੀ ਹੈ, ENGINEERING ਦੇ ਵਿੱਚ ਉਹ ਕਿਹੜਾ ਕੋਰਸ ਜੁਆਇਨ ਕਰੇ ਕਿ ਉਹਨੂੰ ਲੱਗੇ ਵੀ ਮੈਂ ਕਰ ਤਾਂ ਰਿਹਾ, ਮੇਰਾ ਭਵਿੱਖ ਕੀ ਹੈ, ਬੱਚੇ ਦਾ ਭਵਿੱਖ ਕੀ ਹੈ, ਫਿਊਚਰ ਕੀ ਹੈ ਉਹਦਾ?
ਓਕੇ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਕਹਿੰਦਾ ਹੁੰਦਾ ਕਿ ਬੱਚਿਆਂ ਨੂੰ ਤਾਂ ਪੇਰੈਂਟਸ ਨੂੰ ਕਿ ਬੱਚਾ ਚਾਹੇ ਤਾਂ ENGINEERING 'ਚ ਪਾਓ। ਇੱਕ ਪੈਸ਼ਨ ਚਾਹੀਦਾ ਹੁੰਦਾ ਕਿ ਮੈਂ ਕੁਝ ਕਰਕੇ ਦਿਖਾਉਣਾ। ਤਾਂ ਭਵਿੱਖ ਦੇਖੋ ਪੈਸ਼ਨ ਦੇ ਨਾਲ ਆਏਗਾ, ਜੋ ਬੱਚੇ ਦੇ ਵਿੱਚ ਇੱਕ ਹੋਏਗਾ ਨਾ ਚਾਹ ਕਿ ਮੈਂ ਕੁਝ ਕਰਨਾ ਹੈ। ਪਹਿਲਾਂ ਹੁੰਦਾ ਸੀ ਜੀ, ਥੋੜ੍ਹੇ ਸਾਲ ਪਹਿਲਾਂ ਸਿਵਲ ਦੀ ਬਹੁਤ ਸੀ, 15 ਕੁ ਸਾਲ ਪਹਿਲਾਂ, ਫਿਰ ਮਕੈਨੀਕਲ ਦੀ ਹੋਈ, ਫਿਰ CSE ਦੀ ਆ ਗਈ। ਹੁਣ ਕੀ ਹੈ, ਟ੍ਰੈਂਡ ਫਿਰ ਚੇਂਜ ਹੋ ਰਿਹਾ। ਹੁਣ ਹੈ ਕਿ ਟੈਕਨੋਲੋਜੀ ਸਾਰੀਆਂ ਇੱਕ ਦੂਜੇ ਨਾਲ ਮਿਲ ਕੇ ਚੱਲ ਰਹੀਆਂ। ਜੇ ਮੈਂ ਜਿੱਦਾਂ ਇੱਕ ਐਗਜ਼ਾਮਪਲ ਕਵਾਂ ਕਿ ਇਲੈਕਟ੍ਰੋਨਿਕਸ ENGINEERING ਪਿੱਛੇ ਜੇ ਘੱਟ ਗਈ ਸੀ, ਹੁਣ ਫੇਰ ਦੁਬਾਰਾ ਆ ਰਹੀ। ਉਹਦੇ ਵਿੱਚ ਸੈਮੀਕੰਡਕਟਰਸ ਦੀ ਕਾਫੀ ਆ ਰਹੀ ਹੈ, ਸੈਮੀਕੰਡਕਟਰ ਦੇ ਨਾਲ AI ਆ ਰਹੀ ਹੈ। ਜਿੱਦਾਂ ਆਪਾਂ ਕਰੀਏ ਆਟੋਮੇਸ਼ਨ ਸਿਸਟਮਸ ਹੋ ਰਹੀ ਹੈ, ਆਟੋਮੇਸ਼ਨ ਜਾਂ ਇੱਕ ਉਹਨੂੰ ਕਹਿੰਦੇ ਆ RPA, ਉਹਦਾ ਮਤਲਬ ਹੈ ਰੋਬੋਟਿਕਸ ਪ੍ਰੋਸੈਸ ਆਟੋਮੇਸ਼ਨ, ਕਿ ਜੇ ਰੋਬੋਟਸ ਬਣਾਉਣੇ ਜਾਂ ਕੁਝ ਵੀ ਆ, ਉਹਦੇ ਵਿੱਚ ਵੀ ਇਲੈਕਟ੍ਰੋਨਿਕਸ ਤਾਂ AI ਦਾ ਕੰਮ ਆ ਰਿਹਾ।
ਕੁਝ ਸਾਡੀਆਂ ਬ੍ਰਾਂਚਿਸ ਇੱਦਾਂ ਦੀਆਂ ਮਕੈਨੀਕਲ ਦੀਆਂ, ਜਿਹਦੇ ਵਿੱਚ ਹੈ ਕਿ smart manufacturing using AI and CPS। ਮਤਲਬ ਉਹਦੇ ਵਿੱਚ ਵੀ ਆਪਾਂ ਜਦੋਂ ਸਮਾਰਟ ਮੈਨੂਫੈਕਚਰਿੰਗ ਕਰਨੀ, ਡਿਜ਼ਾਈਨਿੰਗ ਕਰਨੀ, AI ਦੀ ਲੋੜ ਪੈਣੀ ਹੈ। ਪਲੱਸ CPS ਹੈ, ਸਾਈਬਰ ਫਿਜ਼ੀਕਲ ਸਿਸਟਮ ਸੇ ਦੂਰ ਕਿਤੇ ਦੁਰਾਡੇ ਕੋਈ ਆਪਣੀ ਮਸ਼ੀਨ ਲਗਾਈ ਹੋਈ ਹੈ, ਉਹ ਖਰਾਬ ਹੋ ਜਾਂਦੀ, ਜੋ ਉਹਦੀ ਮੇਨਟੇਨੈਂਸ ਦੇਖਣੀ ਹੈ, ਕੰਪਨੀ ਆਪਣੇ ਆਫਿਸ ਵਿੱਚ ਬੈਠ ਕੇ ਉਹਨੂੰ ਦੇਖ ਸਕਦੀ ਹੈ। ਸੋ ਇਹ ਇੰਟੀਗ੍ਰੇਸ਼ਨ ਆਫ ਟੈਕਨੋਲੋਜੀਜ਼ ਆ ਰਿਹਾ, ਜੋ ਕਿ ਇੱਕ ਬਹੁਤ ਵਧੀਆ ਤਰੀਕੇ ਨਾਲ ਇੰਡਸਟਰੀ ਆਟੋਮੇਟ ਹੋ ਰਹੀ ਹੈ। ਤਾਂ ENGINEERING ਦਾ ਬਹੁਤ ਸਕੋਪ ਹੈ, ਪਰ ਬੱਚਾ ਚਾਹਵਾਨ ਹੋਣਾ ਚਾਹੀਦਾ ਕਿ ਮੈਂ ਕੁਝ ਕਰਕੇ ਦਿਖਾਉਣਾ ਹੈ। ਸਕੋਪ ਬਹੁਤ ਜ਼ਿਆਦਾ ਹੈ, ਸਕਿਲਡ ਬੰਦੇ ਮਿਲਦੇ ਨਹੀਂ ਹੈ, ਠੀਕ ਹੈ। ਇਸ ਲਈ ਅਸੀਂ ਕਈ ਇੱਦਾਂ ਦੇ ਸਕੀਮਸ ਲੈ ਕੇ ਆਂਦੀਆਂ ਕਿ ਜਿਹਦੇ ਨਾਲ ਬੱਚੇ ਨੂੰ ਜੌਬ ਬੜੇ ਆਰਾਮ ਨਾਲ ਮਿਲ ਜਾਏ।
ਜੇ ਆਪਾਂ ENGINEERING ਦੀ ਗੱਲ ਕਰੀਏ ਤਾਂ ਬੱਚੇ ਦੇ ਮਨ 'ਚ ਇੱਕ ਸ਼ਬਦ ਹੈ ENGINEERING, ਲੇਕਿਨ ਉਹਦੇ ਵਿੱਚ ਕਿਹੜੇ ਕਿਹੜੇ ਸਬਜੈਕਟਸ ਨੇ ਜਿਹੜਾ ਬੱਚਾ ਈਜ਼ੀ ਕਰੇ ਔਰ ਉਹਨੂੰ ਪਤਾ ਲੱਗੇ ਵੀ ਮੈਂ ENGINEERING ਦੇ ਵਿੱਚ ਇਹ ਚੀਜ਼ਾਂ ਹੈਗੀਆਂ, ਕਿਹੜੇ ਕਿਹੜੇ ਉਹਦੇ
ਸਰ, ਜਿਹਦੇ ਵਿੱਚ ENGINEERING ਦੇ ਵਿੱਚ ਸਾਡੇ ਇੱਕ ਤਾਂ ਜੋ ਜਨਰਲ ਚੱਲਦਾ ਆ CSE, ਉਹਦੇ ਵਿੱਚ ਅਲੱਗ-ਅਲੱਗ ਸਾਡੇ ਹੈਗੇ ਆ। ਅਸੀਂ CSE L&T ਦੇ ਨਾਲ ਕਰਵਾ ਰਹੇ ਹਾਂ, ਜਿਹੜੀ ਕਿ ਬਹੁਤ ਇੱਕ ਵੱਡੀ ਕੰਪਨੀ ਹੈਗੀ ਆ। ਉਹਦੇ ਨਾਲ ਫੁੱਲ ਸਟੈਕ ਡਿਵੈਲਪਮੈਂਟ ਹੈ, ਜਿਹਦੀਆਂ ਜੌਬ ਓਪਰਚੁਨਿਟੀਜ਼ ਬਹੁਤ ਹੈਗੀਆਂ। ਫਿਰ ਮੈਂ ਪਹਿਲਾਂ ਹੁਣ ਤੁਹਾਨੂੰ ਦੱਸਿਆ ਕਿ ਮਕੈਨੀਕਲ ਦਾ ਹੈਗਾ ਆ, ਉਹਦੇ ਵਿੱਚ ਵੀ ਸਪੈਸ਼ਲਾਈਜੇਸ਼ਨ ਹੈ, ਠੀਕ ਹੈ। ਫਿਰ ਇਲੈਕਟ੍ਰੀਕਲ ਹੈ ਸਾਡੇ ਕੋਲ, ਠੀਕ ਹੈ, ਜਿਹਦੇ ਵਿੱਚ ਸਮਾਰਟ ਐਂਡ ਸਸਟੇਨੇਬਲ ਪਾਵਰ ਦਾ ਹੈ। ਪਲੱਸ we have civil, ਤੇ ਜਿਹਦੀ ਅੱਜ ਕੱਲ੍ਹ ਸਾਰੀ ਡਿਮਾਂਡ ਹੈ। ਤਾਂ ਹਰ ਇੱਕ, ਚਾਹੇ ਸਿਵਲ ਹੋਏ ਚਾਹੇ ਮਕੈਨੀਕਲ ਹੋਏ, ਉਹਦੇ ਵਿੱਚ ਅਸੀਂ ਐਮਬੈਡਡ ਕਰ ਰਹੇ ਹਾਂ ਜੋ ਐਮਰਜਿੰਗ ਟੈਕਨੋਲੋਜੀਜ਼ ਆ ਰਹੀਆਂ, ਜਿਹੜੀਆਂ ਕਿ AI ਹੈ, IoT ਹੈ। ਤਾਂ ਉਹਦੇ ਨਾਲ ਕਿ ਜੇ ਕੋਈ ਇੱਕ ਲੈਟ ਅਸੀਂ ਆਪਾਂ ਬ੍ਰਿਜ ਬਣਾ ਰਹੇ ਹਾਂ, ਉਹ 'ਚ ਉਹਦੀ ਮੇਨਟੇਨੈਂਸ ਹੋ ਜਾਏਗੀ, ਕੋਈ ਤੇੜ ਤਾਂ ਨਹੀਂ ਆ ਰਹੀ ਉਹਦੇ ਵਿੱਚ, ਲੋਡ ਜ਼ਿਆਦਾ ਤਾਂ ਨਹੀਂ ਪੈ ਰਿਹਾ, ਜੇ ਕੁਝ ਜ਼ਿਆਦਾ ਹੋ ਰਿਹਾ ਤਾਂ ਪਹਿਲਾਂ ਹੀ ਵਾਰਨਿੰਗ ਸਿਸਟਮ ਹੈਗਾ। ਸੋ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਟੈਕਨੋਲੋਜੀਜ਼ ਨੂੰ ਯੂਜ਼ ਕਰਕੇ ਕੋਰ ਬ੍ਰਾਂਚਿਸ ਨੂੰ ਵੀ ਉਸ ਲੈਵਲ ਤੇ ਲੈ ਕੇ ਆ ਰਹੇ ਕਿ ਜੋ ਅੱਗੇ ਭਵਿੱਖ ਵਿੱਚ ਇੰਡਸਟਰੀ ਦੀ ਲੋੜ ਹੈਗੀ ਹੈ।
ਜੇ ਭਵਿੱਖ ਦੀ ਗੱਲ ਕੀਤੀ ਤਾਂ ਕੀ ਸਕੋਪ ਕੀ ਹੈ ਇਹਦੇ ਵਿੱਚ? ਬੱਚਾ ENGINEERING ਕਰਦਾ, ਜਿਵੇਂ ਤੁਸੀਂ ENGINEERING ਬਣਦਾ ਜਾਂ IBM ਚ ਜਾਂ ਹੋਰ ਕਿਤੇ ਵੀ ਜਿਹੜਾ ਜਾਂਦਾ ਆ, ਤੇ ਸਕੋਪ ਕੀ ਰਹਿੰਦਾ? ਬੱਚਾ ਸਭ ਤੋਂ ਪਹਿਲਾਂ ਤਾਂ ਇੱਕੋ ਏਮ ਹੁੰਦਾ ਪੇਰੈਂਟਸ ਦਾ ਵੀ ਸਕੋਪ, ਮੈਂ ਪੜ੍ਹਾ ਤਾਂ ਦਿਆਂ ਕਿ ਇਹਦਾ ਸਕੋਪ ਕੀ ਰਹੇਗਾ, ਆਉਣ ਵਾਲਾ ਫਿਊਚਰ ਕੀ ਹੈ ਉਹਦਾ?
ਜੌਬ ਵੀ can assure, ਠੀਕ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ ਅੱਗੇ ਜਾ ਕੇ ਕਿ ਅਸ਼ੋਰ ਕਿਸ ਤਰ੍ਹਾਂ ਕਰ ਰਹੇ ਹਾਂ। ਕਿ ਅਸੀਂ ਇੱਕ ਸਕੀਮ ਲਗਾਈ ਹੈ ਜੀ, ਉਹਦੇ ਵਿੱਚ ਜਿਹੜਾ ਬੱਚਾ ਪੈਸੇ ਦੇ ਕਾਰਨ ਨਾ ਨਹੀਂ ਆ ਰਿਹਾ, ਠੀਕ ਹੈ, ਪਰ ਕਰਨਾ ਚਾਹ ਰਿਹਾ ਕੁਝ, ਮੈਰਿਟ ਦਾ ਬੱਚਾ ਹੈਗਾ, ਉਹਦੇ ਲਈ ਅਸੀਂ ਸਕੀਮ ਕੀਤੀ ਹੈ pay half fees after placement। Means ਅਸੀਂ ਅੱਧੀ ਫੀਸ ਬੱਚੇ ਦੀ ਜਦੋਂ ਨੌਕਰੀ ਲੱਗ ਗਈ ਉਦੋਂ ਲੈਣੀ ਹੈ। ਹੁਣ ਕਿਹੜਾ ਕਾਲਜ ਜਾਂ ਕਿਹੜਾ ਇਦਾਂ ਦਾ ਅਦਾਰਾ ਹੈਗਾ ਕਿ ਜਿਹੜਾ ਫੀਸ ਕਹੂਗਾ ਜੀ ਬਾਅਦ ਚ ਲਊਗਾ? ਕਿਉਂਕਿ ਸਾਨੂੰ ਜੋ ਅਸੀਂ ਬੱਚੇ ਨੂੰ ਸਿਖਾਉਣਾ, ਪਹਿਲਾਂ ਤਾਂ ਅਸੀਂ ਬੱਚਾ ਵਧੀਆ ਲੈਣਾ, ਠੀਕ ਹੈ, ਫਿਰ ਉਹਨੂੰ ਉਸ ਲੈਵਲ ਤੇ ਸਿਖਾਉਣਾ, ਇੰਡਸਟਰੀ ਦੇ ਨਾਲ ਬੈਕਅਪ। ਜੋ ਵੀ ਨਾ ਅਸੀਂ ਪ੍ਰੋਗਰਾਮ ਬਣਾਉਂਦੇ ਹਾਂ, ਉਹਦੇ ਵਿੱਚ ਇੰਡਸਟਰੀ ਜਿਹੜੀ ਹੈ ਨਾ, ਉਹ ਬਹੁਤ ਵਧੀਆ ਰੋਲ ਨਿਭਾ ਰਹੀ ਹੈ ਕਿ ਕੋਰਸ ਦੇ ਵਿੱਚ ਕਰਾਉਣਾ ਕੀ ਹੈ, ਸਬਜੈਕਟ ਕਿਹੜੇ ਹੈ, ਕਿ ਜੋ ਇੰਡਸਟਰੀ ਨੂੰ ਚਾਹੀਦੇ ਹੁੰਦੇ ਨਾ, ਉਹ ਸਬਜੈਕਟ ਅਸੀਂ ਸਿਖਾਈਦੇ। ਤਾਂ ਹਰ ਸਾਲ ਸਾਡੇ ਸਬਜੈਕਟ ਚੇਂਜ ਹੁੰਦੇ ਆ।
ਇਵੋਲਵ ਕਰਦੇ ਹਾਂ ਸਿਲੇਬਸ ਨੂੰ। ਇਹ ਨਹੀਂ ਕਿ ਇੱਕ ਵਾਰੀ ਕਰਤਾ ਜੀ, 6 ਸਾਲ 10 ਸਾਲ ਬਾਅਦ ਕਰਨਾ, no, every year we used to change it. ਉਹਦੇ ਨਾਲ ਇਹ ਹੁੰਦਾ ਕਿ ਜੋ ਇੰਡਸਟਰੀ ਦੀ ਰਿਕੁਆਇਰਮੈਂਟ ਹੈ, ਉਸ ਅਕੋਰਡਿੰਗ ਬੱਚਾ ਤਿਆਰ ਕੀਤਾ ਜਾਂਦਾ। ਬੱਚੇ ਨੂੰ ਆਖਰੀ ਇੱਕ ਸਾਲ ਅਸੀਂ ਇੰਡਸਟਰੀ ਵਿੱਚ ਡਿਪਲੋਏ ਕਰੀਦਾ ਕਿ ਬੱਚਾ ਉੱਥੇ ਜਾ ਕੇ ਕੰਮ ਕਰੇ, ਫਿਰ ਉਹਨੂੰ ਨੌਕਰੀ ਮਿਲੇਗੀ ਤਾਂ ਅਸੀਂ ਅੱਧੀ ਫੀਸ ਲਵਾਂਗੇ। It means ਇੱਕ ਤਰ੍ਹਾਂ ਦੀ ਅਸੀਂ ਗਾਰੰਟੀ ਦੇ ਰਹੇ ਹਾਂ, ਜੇ ਨਹੀਂ ਬੱਚੇ ਦੀ ਨੌਕਰੀ ਲੱਗੇਗੀ ਤਾਂ ਕੀ ਹੋਏਗਾ ਕਿ ਬੱਚੇ ਤੋਂ ਅਸੀਂ ਬਾਕੀ ਫੀਸ ਜਿਹੜੀ ਹੈ ਉਹ ਨਹੀਂ ਲਵਾਂਗੇ।
ਤਾਂ ਸਰ, ਜੇ ਬੱਚਾ ENGINEERING ਕਰੇ ਤੇ ਉਹ ਕਿੰਨਾ ਕੁ ਪੈਸਾ ਕਮਾ ਸਕਦਾ? ਕਿੰਨੀ ਕੁ ਮਤਲਬ ਵੀ ਹੈਗੀ ਵੀ ਮੈਂ ਜਿਵੇਂ ਹਰ ਬੱਚੇ ਦੀ ਕੋਸ਼ਿਸ਼ ਹੁੰਦੀ ਮੈਂ ਲੱਖ ਕਮਾ, 2 ਲੱਖ ਕਮਾ, ਕਿੰਨਾ ਸਕੋਪ ਹੈ ਉਹਦੀ?
ਦੇਖੋ ਸਰ, ਇਸ ਤਰ੍ਹਾਂ ਹੈ, ਮੈਂ ਸਕਾਈ is the limit. ਜਿੰਨਾ ਬੱਚੇ ਨੂੰ ਅਸੀਂ, ਅੱਜ ਵੀ ਮੇਰੇ ਕੋਲ ਬੱਚੇ ਆਏ ਸੀ, ਉਹਨਾਂ ਨੇ ਕੁਝ ਪ੍ਰੋਜੈਕਟ ਤੇ ਕੰਮ ਕੀਤਾ ਆ, ਉਹ ਅਸੀਂ ਕਰਵਾ ਰਹੇ। ਜਦੋਂ ਬੱਚਾ ਉਸ ਲੈਵਲ ਦੇ ਪ੍ਰੋਜੈਕਟਸ ਕਰਦਾ ਨਾ, ਫਿਰ ਮਿਨੀਮਮ ਅਸੀਂ ਰੱਖ ਰਹੇ ਹਾਂ ਕਿ 5 ਲੱਖ ਦਾ ਪੈਕੇਜ ਬੱਚੇ ਨੂੰ ਮਿਲਣਾ ਚਾਹੀਦਾ। ਜਿੱਦਾਂ ਕੰਪਿਊਟਰਸ ਦਾ ਹੈ, that is minimum 4 5 lakh ਤੋਂ ਉੱਤੇ ਹੋਏਗਾ ਬੱਚੇ ਦਾ, ਠੀਕ ਹੈ। ਜਿੱਦਾਂ ਆਪਾਂ ਦੂਜੀਆਂ ਬ੍ਰਾਂਚਿਸ ਇਵੋਲਵ ਹੋ ਰਹੀਆਂ ਆ, ਉਹਦੇ ਵਿੱਚ ਅਸੀਂ 4 ਲੱਖ ਤੱਕ ਦਾ ਲੈ ਕੇ ਜਾ ਰਹੇ। ਜਿੱਦਾਂ ਮਕੈਨੀਕਲ, ਸਿਵਲ ਦਾ ਹੋ ਰਿਹਾ, ਕਿ ਉੱਥੇ ਤੱਕ ਦਾ ਬੱਚੇ ਨੂੰ ਪੈਕੇਜ ਮਿਲਣਾ ਚਾਹੀਦਾ ਹੈ, that is a starting minimum package. ਉਹ ਤੋਂ ਉੱਤੇ ਬੱਚਾ 8 ਲੱਖ ਲੈ ਸਕਦਾ, 10, 25, 50 ਲੱਖ ਵੀ ਆਰਾਮ ਨਾਲ ਲੈ ਸਕਦਾ ਆ। ਸਿਰਫ ਇਹ ਇੱਕ ਹੁਨਰ ਹੋਣਾ ਚਾਹੀਦਾ, ਸਕਿੱਲ ਹੋਣਾ ਚਾਹੀਦਾ। ਦੂਜੀ ਇੱਕ, ਹਾਂ, ਤੁਸੀਂ ਕਿਹਾ, ਹਾਂਜੀ,
ਮਤਲਬ ਕਹਿੰਦੇ ਵੀ ਬੱਚੇ ਦੇ ਅੰਦਰ ਹੁਨਰ, ਸਕਿੱਲ
हुनर जरूरी है ना।
ਉਹ ਅਸੀਂ ਪਲੇਟਫਾਰਮਸ ਬੱਚਿਆਂ ਨੂੰ ਦਿੰਦੇ ਹਾਂ ਕਿ ਅੱਜ ਸਿਰਫ ਸਰ ਇਹ ਨਹੀਂ ਹੈ ਕਿ 4 ਸਾਲ ਬਾਅਦ ਬੱਚਾ ਨੌਕਰੀ ਲਈ ਅਪਲਾਈ ਕਰੇਗਾ ਤਾਂ ਮਿਲੇਗੀ।
ਹੋਵੇ ਤਾਂ ਉਸ ਹਿਸਾਬ ਨਾਲ ਉਹਦਾ ਪੈਕੇਜ ਜਿਹੜਾ ਅੱਗੇ ਲੈ ਸਕਦਾ।
ਸਾਡਾ ਫੋਕਸ ਇਹ ਹੈ ਕਿ ਡੇ 1 ਤੋਂ ਬੱਚੇ ਨੂੰ ਐਪਲੀਕੇਸ਼ਨ ਤੇ ਪਾਈਏ, ਪ੍ਰੋਜੈਕਟ ਸ਼ੁਰੂ ਕਰੇ ਬਣਾਉਣਾ। ਬੱਚਿਆਂ ਨੂੰ ਅਸੀਂ ਜਿੱਥੇ ਕੰਪੀਟੀਸ਼ਨਸ ਹੁੰਦੇ, ਹੈਕਾਥੌਨਸ, ਉੱਥੇ ਭੇਜ ਰਹੇ ਹਾਂ, ਚਾਹੇ ਉਹ ਮਦੁਰਾਈ ਹੋਏ, ਵਿਸ਼ਾਖਾਪਟਨਮ ਹੋਏ, ਗੁਜਰਾਤ, ਕਿਤੇ ਵੀ ਹੋਏ, ਵੀ ਯੂਜ਼ ਟੂ ਸੈਂਡ ਕਿ ਬੱਚਾ ਉੱਥੇ ਜਾ ਕੇ ਕੰਪੀਟ ਕਰੇਗਾ। ਅੱਜ ਕੱਲ੍ਹ ਜਦੋਂ ਉੱਥੇ ਇੱਦਾਂ ਦੇ ਟੈਕਨੀਕਲ ਕੰਪੀਟੀਸ਼ਨਸ ਹੁੰਦੇ ਨੇ, ਚਾਹੇ ਮਕੈਨੀਕਲ, ਇਲੈਕਟ੍ਰੋਨਿਕ, ਕਿਸੇ ਦੇ ਵੀ ਆ, ਉੱਥੇ ਰਿਕਰੂਟਰਸ ਆਉਂਦੇ ਆ। ਉਹ ਉੱਥੋਂ ਦੇਖ ਲੈਂਦਾ ਕਿ ਬੱਚਾ ਕਿਹੜਾ ਵਧੀਆ ਆ, ਉਸ ਟਾਈਮ ਤੇ ਉਹਦੀ ਰਿਕਰੂਟਮੈਂਟ ਉੱਥੇ ਇੱਕ ਤਰ੍ਹਾਂ ਦੀ ਹੋ ਜਾਂਦੀ।
ਤੇ ਜੇ ਇਹ ENGINEERING ਸਿੱਖਣ ਕੇ ਬਹੁਤ ਸਾਰੇ ਬੱਚਿਆਂ ਦਾ ਹੁੰਦਾ ਕਿ ਮੈਂ ਵਿਦੇਸ਼ ਜਾਣਾ, ਬਾਹਰਲਾ ਭਾਵੇਂ ਸੁਪਨਾ ਜਿਹੜਾ ਲੋਕ ਲੈਂਦੇ ਰਹੇ, ਪਰ ਹੁਣ ਜਿਹੜੇ ਖਤਮ ਹੋ ਗਏ ਆ, ਕਿਉਂਕਿ ਜਿੱਦਾਂ ਜਹਾਜ਼ ਭਰ ਭਰ ਕੇ ਆ ਰਿਹਾ, ਉਹ ਇਸੇ ਕਰਕੇ ਵਾਪਸ ਸਾਰੇ ਸਕਿਲਡ ਨਹੀਂ ਸੀਗੇ, ਇਲੀਗਲ ਗਏ ਆ, ਕੋਈ ਆਪਣੇ ਕਾਨੂੰਨਨ ਤੌਰ ਤੇ ਨਹੀਂ ਗਏ ਵੀ ਮੈਂ ਇਸ ਤਰ੍ਹਾਂ ਸਕਿਲਡ ਸੀ, ਮੈਂ ਡਿਗਰੀ ਲੈ ਕੇ ਜਾਵਾਂ।
ਜੀ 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 ਬਿਲਕੁਲ,
ਤਾਂ ਅੱਜ ਦੀਆਂ ਉੱਥੇ ਦੀਆਂ ਸਰਕਾਰਾਂ ਇਹ ਚਾਹੁੰਦੀਆਂ ਕਿ ਕੰਮ ਵਾਲੇ ਬੰਦੇ ਸਾਡੇ ਕੋਲ, ਅਸੀਂ ਉਹਨਾਂ ਨੂੰ ਵੀਜ਼ਾ ਵੀ ਦਿਆਂਗੇ, PR ਵੀ ਦਿਆਂਗੇ। ਕਿੰਨਾ ਕੁ ਉਹਦਾ ਬ੍ਰਾਈਟ ਫਿਊਚਰ ਹੋਏਗਾ ਜੇ ਤੁਹਾਡੇ ਕੋਲੋਂ ENGINEERING ਸਿੱਖ ਜਾਂਦਾ ਤਾਂ ਉਹਦੇ ਲਈ ਕੀ?
ਬਹੁਤ ਵਧੀਆ, ਬਹੁਤ ਵਧੀਆ ਚੀਜ਼ ਕਹੀ। ਦੇਖੋ, ਸਾਡੇ ਕੋਲ ਜਦੋਂ ਬੱਚਾ ਕਿਸੇ ਵੀ ਪ੍ਰੋਗਰਾਮ 'ਚ ਆ ਰਿਹਾ ਨਾ ENGINEERING ਦੇ ਵਿੱਚ, ਉਹਦੇ ਵਿੱਚ ਅਸੀਂ ਉਹਨੂੰ ਦੋ ਤਰ੍ਹਾਂ ਦੇ ਸਰਟੀਫਿਕੇਟ ਦੇ ਰਹੇ ਹਾਂ। ਇੱਕ ਤਾਂ ਅਸੀਂ ਦੇ ਰਹੇ ਹਾਂ ਸਰਟੀਫਿਕੇਟ ਜਿਹੜਾ ਉਹਨੂੰ ਡਿਗਰੀ ਮਿਲਣੀ ਹੈ। ਉਹ ਤੋਂ ਇਲਾਵਾ ਜਿਹੜੀ ਕੰਪਨੀ ਨਾਲ ਸਾਡਾ, ਜੇ IBM ਦੇ ਨਾਲ ਟਾਈ ਅਪ ਹੈ IBM ਵੱਲੋਂ, ਜੇ L&T ਦੇ ਨਾਲ ਹੈ, ਉਹਨਾਂ ਵੱਲੋਂ ਇੱਕ ਸਰਟੀਫਿਕੇਟ ਮਿਲਦਾ ਜਿਹੜਾ ਗਲੋਬਲੀ ਰੈਕੋਗਨਾਈਜ਼ ਹੁੰਦਾ। ਉਹਨੂੰ ਕਹਿੰਦੇ ਅੱਜ ਕੱਲ੍ਹ ਡਿਜੀਟਲ ਬੈਜ। ਜਦੋਂ ਉਹ ਬੱਚੇ ਕੋਲ ਮਿਲ ਗਿਆ, ਇਹਦਾ ਮਤਲਬ ਉਹ ਗਲੋਬਲ ਟੈਕਨੋਲੋਜੀਜ਼ ਦੇ ਮਿਆਰ ਦੇ ਉੱਤੇ ਪੂਰਾ ਹੈਗਾ, ਉਹ ਸਟੈਂਡਰਡਸ ਨੂੰ ਪੂਰਾ ਕਰ ਰਿਹਾ, ਤਾਂ ਫਿਰ ਬੱਚੇ ਨੂੰ ਬਾਹਰ ਜਾਣ ਜਾਂ ਇੰਡੀਆ 'ਚ ਰਹਿ ਕੇ ਵੀ ਬਾਹਰਲੀ ਕੰਪਨੀ ਲਈ ਕੰਮ ਕਰਨਾ ਬਹੁਤ ਸੌਖਾ ਹੋ ਜਾਂਦਾ। ਸੋ ਮੈਂ ਇਹ ਨਹੀਂ ਕਹਿੰਦਾ ਬਾਹਰ ਦੇ ਦਰਵਾਜ਼ੇ ਬੰਦ ਹੋਏ, ਸਗੋਂ ਵਧੀਆ ਹੋਇਆ, ਬੱਚਾ 40-50 ਲੱਖ ਰੁਪਏ ਨਾ ਲਗਾਏ, ਠੀਕ ਹੈ, 8-10 ਲੱਖ ਦੀ ਜੋ ਵੀ ਆਪਣੀ ENGINEERING ਦੀ ਪੜ੍ਹਾਈ ਹੈ ਪੂਰੀ ਕਰੇ, ਠੀਕ ਹੈ, ਉਸ ਤੋਂ ਬਾਅਦ ਲੱਖਾਂ ਦੇ ਵਿੱਚ ਪੈਕੇਜ ਲੈ ਕੇ ਇੰਡੀਆ ਦੇ ਵਿੱਚ ਹੀ ਕੰਮ ਕਰੇ। ਸੋ that ਉਹਦੇ ਨਾਲ ਕੀ ਹੋਏਗਾ ਕਿ ਇੰਡੀਆ ਦੀ ਇਕੋਨੋਮੀ ਨੂੰ ਵੀ ਹੋਏਗਾ, ਜਦੋਂ ਉੱਥੋਂ ਡਾਲਰ ਪਾਉਂਡਾਂ ਦੇ ਵਿੱਚ ਪੈਸੇ ਇੱਥੇ ਆਉਣਗੇ, ਠੀਕ ਹੈ, ਸੋ that ਬੱਚਾ ਆਪਣੇ ਘਰਦਿਆਂ ਦੇ ਕੋਲ ਵੀ ਰਹੇਗਾ, ਆਨਲਾਈਨ ਕੰਮ ਹੁੰਦਾ, ਜਦੋਂ ਕਿਤੇ ਜਾਣਾ ਹੈ ਕੰਪਨੀ ਨੇ ਆਪਣੇ ਆਪ ਬੁਲਾਉਣਾ ਹੈ, they can go.
ਸੋ ਉਹ ਵਿਨ ਵਿਨ ਸਿਚੁਏਸ਼ਨ ਸਾਰਿਆਂ ਲਈ ਹੈ, ਠੀਕ ਹੈ। ਸਾਨੂੰ ਬੱਚਾ ਆਪਣੇ ਘਰ ਦੇ ਕੋਲ ਵੀ ਰਿਹਾ, ਨੌਕਰੀ ਵੀ ਵਧੀਆ ਮਿਲ ਗਈ, ਪਲੱਸ ਜਦੋਂ ਬਾਹਰ ਕਿਤੇ ਕੰਪਨੀ ਨੇ ਬੁਲਾਉਣਾ ਤਾਂ ਕੰਪਨੀ ਦੇ ਖਰਚੇ ਤੇ ਬੱਚਾ ਬਾਹਰ ਜਾਏਗਾ।
ਸਰ, ਜਿਵੇਂ ਤੁਸੀਂ AI ਦੀ ਗੱਲ ਕੀਤੀ, ਟੈਕਨੋਲੋਜੀ ਜਿਹੜੀ ਹੈ, ਬੱਚੇ ਦੇ ਦਿਮਾਗ 'ਚ ਹੁੰਦਾ ਇਹ ਹੈ ਕੀ ਚੀਜ਼ ਹੈ?
AI ਦਾ ਮਤਲਬ ਜਦੋਂ ਬਹੁਤ ਸਿੰਪਲ ਭਾਸ਼ਾ 'ਚ ਮੈਂ ਕਹਾਂ, ਕਹਿੰਦੇ ਆਰਟੀਫੀਸ਼ੀਅਲ ਇੰਟੈਲੀਜੈਂਸ। ਆਪਾਂ ਇੱਕ ਕੰਪਿਊਟਰ ਨੂੰ ਇੰਟੈਲੀਜੈਂਟ ਬਣਾ ਦਈਦਾ ਆ। ਉਹ ਨੈਚੁਰਲ ਤੌਰ ਤੇ ਨਹੀਂ ਇੰਟੈਲੀਜੈਂਟ ਹੁੰਦਾ, ਉਹਨੂੰ ਕੁਝ ਡਾਟਾ ਇਦਾਂ ਦਾ ਦੇਈਦਾ, ਕੁਝ ਕੰਟਰੋਲ ਸਿਸਟਮਸ, ਇੰਸਟਰਕਸ਼ਨਸ ਇਦਾਂ ਦੀਆਂ ਦੇਈਦੀਆਂ ਜਿਹਦੇ ਬੇਸਿਸ ਦੇ ਉੱਤੇ ਇੱਕ ਕੰਪਿਊਟਰ ਆਪਣਾ ਡਿਸੀਜਨ ਲੈ ਸਕਦਾ, ਠੀਕ ਹੈ। ਉਹਨੂੰ ਆਪਾਂ ਕਹਿੰਦੇ ਕਿ ਆਰਟੀਫੀਸ਼ੀਅਲ ਇੰਟੈਲੀਜੈਂਟ ਹੋ ਗਿਆ ਉਹ ਚੀਜ਼। ਕਿ ਜਿੱਦਾਂ ਵੈਦਰ ਫੋਰਕਾਸਟਿੰਗ ਕਰਦੇ ਆ, ਉਹਦੇ ਵਿੱਚ ਵੀ ਆਪਾਂ AI ਦਾ ਯੂਜ਼ ਕਰਦੇ ਆ। ਉਹ ਪਹਿਲਾਂ ਪਿਛਲਾ ਡਾਟਾ ਦੇਖ ਕੇ, ਐਨਾਲਾਈਜ਼ ਕਰਕੇ ਤਾਂ ਅੱਗੇ ਦੱਸ ਦਿੰਦਾ ਜੀ ਅੱਗੇ ਭਵਿੱਖ ਵਿੱਚ ਕੀ ਹੈ, ਕਿ ਅੱਜ ਦੀ ਕੰਡੀਸ਼ਨਸ ਦੇ ਅਕੋਰਡਿੰਗ ਨਮੀ ਕਿੰਨੀ ਆ, ਦਬਾਅ ਕਿੰਨਾ ਹੈ, ਪ੍ਰੈਸ਼ਰ ਦਾ ਕੀ, ਇਸ ਤਰ੍ਹਾਂ ਉਸ ਚੀਜ਼ ਨੂੰ ਦੇਖ ਕੇ, ਠੀਕ ਹੈ, ਉਹ ਤੁਹਾਨੂੰ ਇੱਕ ਬਤਾ ਦਿੰਦਾ। ਸੋ that is AI, ਮਤਲਬ ਇੱਕ ਆਪਾਂ ਇੰਟੈਲੀਜੈਂਟ ਸਿਸਟਮ ਬਣਾ ਦਿੰਦਾ। ਹੁਣ ਸਿਰਫ AI ਆਪਾਂ ਇਹ ਨਹੀਂ ਕਹਿੰਦੇ ਕਿ ਇੱਕ ਕੰਪਿਊਟਰ ਤੱਕ ਰਹਿ ਗਏ ਆ। AI smart devices ਜਿਹੜੀਆਂ ਆਪਾਂ ਕਰ ਰਹੇ ਹਾਂ ਨਾ, ਕਿ ਸਮਾਰਟ ਸਿਟੀ ਬਣਨੀ ਆ। ਸਮਾਰਟ ਸਿਟੀ ਦਾ ਮਤਲਬ ਕਿ ਹਰ ਚੀਜ਼ ਵਿੱਚ ਆਪਾਂ AI ਨੂੰ ਲੈ ਕੇ ਆਉਣਾ। ਚਾਹੇ ਉਹ ਤੁਸੀਂ ਇੱਕ ਦੇਖੋ ਕਿ ਟ੍ਰੈਫਿਕ ਲਾਈਟ ਸਿਸਟਮ ਹੈ, ਉਹ ਵੀ AI ਨਾਲ ਕੰਟਰੋਲ ਹੋਏ, ਕਿ ਜਿੱਥੇ ਟ੍ਰੈਫਿਕ ਜ਼ਿਆਦਾ ਆ ਉੱਥੇ ਦੀ ਲਾਈਟ ਗ੍ਰੀਨ ਸਿਗਨਲ ਜ਼ਿਆਦਾ ਦੇਰ ਰਹੇ, ਦੂਜਾ ਘੱਟ ਜਾਏ। ਕੋਈ ਐਂਬੂਲੈਂਸ ਆ ਰਹੀ ਹੈ, ਉਹਨੂੰ ਪਹਿਲਾਂ ਹੀ ਪਤਾ ਲੱਗ ਜਾਏਗਾ ਕਿ ਇਹ ਆ ਰਿਹਾ, ਤਾਂ ਉਹਨੂੰ ਗ੍ਰੀਨ ਪਾਥ ਉਹ ਦੇ ਦੇ। ਪਲੱਸ ਪਾਰਕਿੰਗ ਸਿਸਟਮ ਹੈਗਾ, ਪੋਲਿਊਸ਼ਨ ਕੰਟਰੋਲ ਦਾ ਕਰਨਾ। ਸੋ ਇਹ ਸਾਰਾ ਕੁਝ ਆਪਾਂ ਐਮਬੈਡ ਕਰ ਰਹੇ ਹਾਂ ਡਿਵਾਈਸਿਸ ਦੇ ਵਿੱਚ। ਨਾਲ ਉਹਦੇ ਆ ਜਾਂਦੀ cybersecurity, ਕਿ ਉਹ ਡਿਵਾਈਸ ਨੂੰ ਕੋਈ ਆ ਕੇ ਹੈਕ ਨਾ ਕਰ ਲੇ, ਠੀਕ, ਉਹਦੇ ਕੰਟਰੋਲ 'ਚ ਨਾ ਚੱਲੇ, ਫਿਰ cybersecurity ਉਹਦੇ ਉੱਤੇ ਲਗਾ ਦੀ। ਹੁਣ AI ਤਾਂ ਇਸ ਤਰ੍ਹਾਂ ਆ ਰਿਹਾ ਕਿ cybersecurity ਦੇ ਵਿੱਚ ਵੀ AI ਆ ਗਈ ਹੈ। ਜੇ ਆਪਾਂ ਡਾਟਾ ਐਨਾਲਿਟਿਕਸ ਕਰ ਰਹੇ ਹਾਂ, ਉਹਦੇ 'ਚ ਵੀ AI ਆ ਰਹੀ ਹੈ। ਹੁਣ ਕੋਰਸਿਸ ਇਦਾਂ ਦੇ ਆ ਰਹੇ, ਜਿਵੇਂ ਕਹਾਂ ਕਿ ਬੀਟੈਕ, ਠੀਕ ਹੈ, cyber security powered by AI। ਜੇ ਮੈਂ ਕਹਾਂ ਕਿ BTech electronics powered by AI, ਜੇ ਆਪਾਂ ਕਹੀਏ data science powered by AI। ਇਹ ਇੱਕ AI ਤਾਂ ਆਪਾਂ ਜਿੱਦਾਂ ਡੇਲੀ ਰੂਟੀਨ ਦਾ ਸ਼ਬਦ ਬਣ ਗਿਆ ਕਿ ਉਹ ਸਮਾਰਟ ਡਿਵਾਈਸਿਸ ਬਣਨੀਆਂ ਤਾਂ AITechnology ਹਰ ਇੱਕ ਦੇ ਵਿੱਚ ਐਮਬੈਡ ਹੋਣੀ ਹੈ, ਯੂਜ਼ ਹੋਣੀ ਹੈ। ਆਟੋਮੇਸ਼ਨ ਦੀ ਬਹੁਤ ਇੰਡਸਟਰੀ ਅੱਗੇ ਆ ਰਹੀ ਹੈ। ਮੈਂ ਪਹਿਲਾਂ ਵੀ ਤੁਹਾਨੂੰ ਇੱਕ ਵਾਰੀ ਕਿਹਾ ਕਿ ਰੋਬੋਟਿਕਸ ਦੇ ਉੱਤੇ, ਠੀਕ ਹੈ, ਰੋਬੋਟਿਕ ਪ੍ਰੋਸੈਸ ਆਟੋਮੇਸ਼ਨ ਹੈ, ਉਹਦੇ ਵਿੱਚ ਸਾਰਾ ਕੁਝ AI control ਕਰ ਰਹੀ ਹੈ।
ਅਗਰ ਕਿਸੇ ਬੱਚੇ ਨੇ ਟੈਕਨੋਲੋਜੀ ਸਿੱਖਣੀ ਹੋਵੇ ਤੇ AI ਸਿੱਖਣੀ ਹੋਵੇ ਤੇ ਕੀ ਮਤਲਬ ਉਹਦੀ ਕੁਆਲੀਫਾਈਡ ਹੈ ਤੇ ਕਿਵੇਂ ਉਹਨੂੰ?
ਸਰ, ਉਹਦੇ ਵਿੱਚ ਤਾਂ ਅਸੀਂ ਇਹ ਕਰਦੇ ਹਾਂ ਕਿ ਇਹ ਕੋਰਸ ਹੈਗਾ ਬੜਾ ਹਾਇਰ ਐਂਡ ਸਾਡਾ। ਇਹਦੇ ਵਿੱਚ ਐਡਮਿਸ਼ਨ ਪ੍ਰੋਸੈਸ ਦੋ ਤਰ੍ਹਾਂ ਦਾ ਹੈਗਾ ਆ। ਉਹਦੇ ਵਿੱਚ 60% ਬੱਚੇ ਦੇ ਮਾਰਕਸ ਹੋਣੇ ਚਾਹੀਦੇ 10ਵੀਂ ਤੇ ਪਲੱਸ 2 ਦੇ ਵਿੱਚ, ਠੀਕ ਆ। ਹਾਂ, ਜੇ ਤੁਸੀਂ AI ਦੇ ਪ੍ਰੋਗਰਾਮ ਦੇ ਬਾਰੇ ਕਰ ਰਹੇ ਨਾ, ਉਹ ਮੈਂ ਆਫਰ ਕਰ ਰਿਹਾ ਹਾਂ IBM ਦੇ ਨਾਲ। ਕੋਰਸ ਉਹਨਾਂ ਨੇ ਡਿਜ਼ਾਈਨ ਕੀਤਾ, ਪਰ ਉਹ 'ਚ ਐਡਮਿਸ਼ਨ ਇਸ ਤਰ੍ਹਾਂ ਹੋਏਗੀ ਕਿ ਬੱਚੇ ਦੇ 60% ਨੰਬਰ ਤਾਂ ਬੇਸ ਹੋਣੇ ਚਾਹੀਦੇ, ਜਾਂ ਤਾਂ ਉਹਦੇ JEE ਦੇ ਵਿੱਚ 70 ਪਰਸੈਂਟਾਈਲ ਮਿਨੀਮਮ ਹੋਣੀ ਚਾਹੀਦੀ ਹੈ, ਜਾਂ IBM ਆਪਣਾ ਟੈਸਟ ਲੈਂਦਾ ਹੈ। ਉਹ ਟੈਸਟ ਦੇ ਥਰੂ ਬੱਚਾ ਮੈਰਿਟ ਵਿੱਚ ਆਏਗਾ, ਫਿਰ ਉਹਦੀ ਇੱਕ ਪਰਸਨਲ ਇੰਟਰਵਿਊ ਹੁੰਦੀ ਹੈ। ਪਰਸਨਲ ਇੰਟਰਵਿਊ ਤੋਂ ਬਾਅਦ ਅਸੀਂ ਉਹਨੂੰ AI subject offer ਕਰਨਾ, as per preference data science ਕਰਨਾ, IoT ਕਰਨਾ, cybersecurity ਕਰਨਾ, ਫਿਰ ਉਹਨਾਂ ਨੂੰ ਅਸੀਂ ਸਬਜੈਕਟ ਆਫਰ ਕਰਨੇ। ਇਹ ਸਾਰਾ ਪ੍ਰੋਸੈਸ ਦੇ ਵਿੱਚ ਜੋ IBM ਹੈ ਸਾਡਾ ਪਾਰਟਨਰ, ਉਹ ਪੂਰਾ ਰੋਲ ਨਿਭਾਉਂਦਾ ਆ। ਐਗਜ਼ਾਮੀਨੇਸ਼ਨ ਕੰਡਕਟ ਤੋਂ ਲੈ ਕੇ ਲਾਸਟ ਤੱਕ ਉਹਨਾਂ ਨੇ ਕਰਨਾ ਹੈ ਅਪਰੂਵ।
ਕਹਿੰਦਾ ਇੱਥੋਂ ਕਰਨ ਤੋਂ, IT ਕਰਨ ਤੋਂ ਬਾਅਦ ਜੌਬਸ ਕੇ AI ਕਰਨ ਤੋਂ ਬਾਅਦ, ਅੱਜ ਤੋਂ ਬਾਅਦ ਜਿਹੜਾ ਹੈ ਉਹਨੂੰ ਜੌਬ ਦੇ ਪੂਰੇ 100% ਹੈ, ਉਹਨੂੰ ਕੋਈ ਡਾਊਟ ਨਹੀਂ ਹੈਗਾ ਕਿ ਮੈਂ ਪੜ੍ਹ ਡਿਗਰੀ ਕਰ ਗਿਆ ਤੇ।
ਇਹਨੂੰ ਅਸੀਂ ਕਹਿੰਦੇ project based learning. First year ਤੋਂ ਹੀ ਬੱਚਾ ਪ੍ਰੋਜੈਕਟਸ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ। ਜਦੋਂ ਬੱਚਾ ਹੱਥੀਂ ਕੰਮ ਕਰ ਲੈਂਦਾ ਨਾ, ਫਿਰ ਉਹਨੂੰ ਡਿਪੈਂਡੈਂਸੀ ਨਹੀਂ ਹੁੰਦੀ, ਕੌਨਫੀਡੈਂਸ ਆ ਜਾਂਦਾ। ਤਾਂ ਆਪਣਾ ਕੰਮ ਅਸੀਂ ਇਹ ਬੱਚਿਆਂ ਨੂੰ ਕਹਿੰਦੇ, ਜਿੱਦਾਂ ਹੁਣੀ ਤੁਸੀਂ ਬੱਚੇ ਦੇਖੇ, ਉਹਨਾਂ ਨੇ ਜੋ ਪ੍ਰੋਜੈਕਟ ਬਣਾਇਆ ਨਾ, ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ ਲਾਈਵ ਕਰੋ। ਕੱਲ੍ਹ ਨੂੰ ਕੰਪਨੀਜ਼ ਆਉਣਗੀਆਂ ਇੰਟਰਵਿਊ ਲੈਣ, ਅਸੀਂ ਕਹਿਣਾ ਜੀ ਆਹ ਕੰਮ ਕੀਤਾ ਹੋਇਆ ਬੱਚਿਆਂ ਨੇ, ਆਹ ਪ੍ਰੋਜੈਕਟਸ ਤੇ ਕੰਮ ਕੀਤਾ, ਇੰਟਰਵਿਊ ਕਰੋ ਉਹਦੀ। ਸੋ ਉਹ ਚੀਜ਼ ਸਾਨੂੰ ਵੀ ਕੌਨਫੀਡੈਂਸ ਆਏਗਾ, ਬੱਚੇ ਨੂੰ ਵੀ ਹੋਏਗਾ ਤੇ ਕੰਪਨੀ ਨੂੰ ਵੀ ਹੋਏਗਾ ਕਿ ਜੇ ਬੱਚੇ ਨੇ ਆਹ ਕੰਮ ਪਹਿਲਾਂ ਕੀਤਾ ਹੋਇਆ, it means ਉਹਦੇ ਵਿੱਚ ਸਕਿੱਲਸ ਹੈਗੀਆਂ ਆ ਕਿ ਇਸ ਲੈਵਲ ਦਾ ਉਹ ਕੰਮ ਕਰ ਸਕਦਾ।
डॉक्टर धामी साहब ने बताया कि भाई बच्चा यहाँ पे ट्रेनिंग करके, बीटेक करके, स्किल होके इंडस्ट्री में जॉब पाएगा, कुछ अमाउंट का जॉब पाएगा, जो भी 5-6 लाख, 10 लाख, जितने का भी, देश को सर्व करे। लेकिन बहुत सारे स्टूडेंट क्या होते हैं, प्रॉपर स्किल लेते हैं इंडस्ट्री के अंदर जाके। मल्टीनेशनल इंडस्ट्री है, उनके ब्रांचेज हर जगह हैं अलग अलग कंट्रीज़ में, तो वो स्टूडेंट स्किल लेके इंडिया में बहुत कुछ सीख के बाहर जा सकता है, वो भी कंपनी के खर्चे पे। तो वहाँ पे डॉलर भी कमा सकता है, देश में सेवा भी कर रहा है, तो सारी चीज़ें विन विन सिचुएशन है। तो वो चीज़ बहुत ज़रूरी है स्टूडेंट को। सबसे पहली चीज़ है स्किल लेना, और वो स्किल यहाँ मिलेगी। उसके लिए एक्सपीरियंस फैकल्टी है यहाँ पे और फैसिलिटीज़ है, और सबसे बड़ी चीज़ है इंडस्ट्री बैकअप है। और इंडस्ट्री बैकअप में एसएमई जो वहाँ से एक्सपर्ट आते हैं, जो वो बच्चे को ट्रेन कर रहे हैं, हमारी फैकल्टी तो ट्रेन कर ही रही, वो जो ऑलरेडी वहाँ पे हाई टेक्नोलॉजी में ट्रेनिंग काम कर रहे हैं, वो आके यहाँ पे स्टूडेंट को ट्रेन कर रहे हैं और उसी से बच्चे की स्किल इन्हेंस होती है। और प्लस सबसे बड़ा एडवांटेज ये है कि जो लास्ट ईयर है हमारा, थर्ड ईयर, उसमें बच्चे को डिप्लॉय कर रहे हैं इंडस्ट्री के अंदर। तो पहले तो यहाँ पे स्किल लिया, उसके बाद इंडस्ट्री में बच्चा जाएगा, डिप्लॉयमेंट है उसमें, वहाँ पे उसको पैसा भी मिलेगा, अर्न भी करेगा बच्चा, प्लस स्किल लेगा इंडस्ट्री में, एक्चुअल इन्वायरमेंट में काम करेगा। वो जब 4 साल हो जाएंगे कंप्लीट, उसके पास एक साल का इंडस्ट्री का एक्सपीरियंस भी होगा, हैंड्स ऑन।
तो लैमरन ने अपना नाम ही इसीलिए रखा है, लैमरन स्किल तो स्किल देते हैं, क्योंकि और कौन कौन सा ऐसा, जैसे ENGINEERING है, और कौन सा ऐसा डिपार्टमेंट है जिसमें बच्चे की और उसको पूरी, क्या कहते हैं वो एक उसमें प्रफुल्लित हो जाए कि उसमें
इसीलिए वो स्किल है, <laughs> स्किल यूनिवर्सिटी। तो पूरा फोकस स्किल पे है। अगर <laughs> नहीं, अगर मैं एक बात करूं तो ENGINEERING ही बहुत बड़ा फील्ड है, बहुत बड़ा फील्ड है।
ENGINEERING एक समुंदर है।
ENGINEERING में मैकेनिकल ENGINEERING है आपका, और not only mechanical engineering, mechanical engineering में भी बहुत सारा कुछ आ गया। जैसे अभी धामी साहब ने भी बताया कि मैकेनिकल के साथ इंट्रोड्यूस होगा AI, जो कि बिल्कुल नया है चीज़। दोनों आने वाले टाइम में आप देखेंगे कि हर चीज़, मशीन जितनी है वो सब स्मार्ट होने वाली है। इंडस्ट्री 4.0 आने वाला है, सब जगह चल रहा है काम। तो जो इंजीनियर है उसको पूरी नॉलेज होनी चाहिए उस एरिया की, और वो नॉलेज यहाँ पे पूरी तरीके से मिल के जाएगी बच्चे को। तो सेम वे इलेक्ट्रिकल है, सिविल है, जो एडवांस टेक्नोलॉजी है उस पर ट्रेनिंग लेके जाएगा बच्चा ऑलरेडी, क्योंकि इंडस्ट्री खुद चाह रही है कि जो स्किल इंडस्ट्री को चाहिए वो इंडस्ट्री की स्किल यहीं पे मिल के जाएगी बच्चे को।
हाथ से काम करने के साथ। Lamrin skill tech university ਜਿਹੜੀ ਆ, ਬਾਕੀ ਯੂਨੀਵਰਸਿਟੀ ਨਾਲੋਂ ਕਿਉਂ ਵੱਖ ਹੈ, ਕਿਉਂ ਇਹਦਾ ਇੱਕ ਵੱਖਰਾ ਨਾਂ ਦਿੱਤਾ ਗਿਆ?
ਜੀ, thank you very much first of all for inviting for this interview. ਜਿਵੇਂ ਤੁਸੀਂ ਪੁੱਛਿਆ ਕਿ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਕਿਉਂ ਯੂਨੀਕ ਹੈ ਤੇ what is the meaning of the skill university, so ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਜਿਹੜੀ ਹੈ, ਇਹ ਭਾਰਤ ਦੀ ਪਹਿਲੀ ਇੱਕ ਸਕਿੱਲ ਯੂਨੀਵਰਸਿਟੀ ਹੈ ਜਿਸ ਨੂੰ ਕਿ ਇੰਡਸਟਰੀ ਨੇ ਸਥਾਪਿਤ ਕੀਤਾ ਹੈ। ਜੇ ਮੈਂ ਓਵਰਆਲ ਇੰਡੀਆ ਦੀ ਗੱਲ ਕਰਾਂ ਤਾਂ ਲਗਭਗ 1200 ਦੇ ਆਸ-ਪਾਸ ਟੋਟਲ ਯੂਨੀਵਰਸਿਟੀਜ਼ ਸਾਰੇ ਇੰਡੀਆ ਵਿੱਚ ਨੇ, including all the state private universities, state government universities, ਤੇ ਸਿਰਫ 13, ਓਨਲੀ 13 ਸਕਿੱਲ ਯੂਨੀਵਰਸਿਟੀਜ਼ ਪੂਰੇ ਇੰਡੀਆ 'ਚ ਇਸ ਟਾਈਮ ਜਿਹੜੀਆਂ ਬਣੀਆਂ ਹੋਈਆਂ ਨੇ। ਤੇ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਬਾਰੇ, ਇਹ ਭਾਰਤ ਦੀ ਪਹਿਲੀ ਸਕਿੱਲ ਯੂਨੀਵਰਸਿਟੀ ਹੈ ਜਿਸ ਨੂੰ ਕਿ ਇੰਡਸਟਰੀ ਨੇ ਸਥਾਪਿਤ ਕੀਤਾ ਹੈ। ਇੰਡਸਟਰੀ ਵੀ ਇੱਕ ਛੋਟੀ ਮੋਟੀ ਇੰਡਸਟਰੀ ਨਹੀਂ, IBM ਜਿਹੜਾ ਕਿ ਵਿਸ਼ਵ ਦੀ ਸਭ ਤੋਂ ਵੱਡੀ IT company ਹੈ, ਤੋ IBM ਜਿਹੜਾ ਹੈ ਸਾਡੇ ਨਾਲ ਐਜ਼ ਐਨ ਐਂਕਰ ਪਾਰਟਨਰ ਜੁੜਿਆ ਹੈ ਤੇ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ IBM ਨੇ ਕਿਸੇ ਵੀ ਯੂਨੀਵਰਸਿਟੀ ਨਾਲ ਐਜ਼ ਐਂਕਰ ਪਾਰਟਨਰ ਜੁੜੇ ਨੇ। ਤੇ ਟਾਟਾ ਟੈਕਨੋਲੋਜੀਜ਼ ਔਰ ਐਨਸਿਸ, it's US multinational, ਜਿਹੜੇ ਸਾਡੇ ਇੰਡਸਟਰੀ ਪਾਰਟਨਰਸ ਨੇ। ਤੇ ਇਸ ਤਰ੍ਹਾਂ ਇਹ ਇੰਡਸਟਰੀ ਉਦਯੋਗਿਕ ਘਰਾਣਿਆਂ ਦੁਆਰਾ ਸਥਾਪਿਤ ਕੀਤੀ ਗਈ ਯੂਨੀਵਰਸਿਟੀ ਹੈ ਜਿਸ ਨੂੰ ਕਿ ਬਹੁਤ ਵੱਡੇ ਵਿਜ਼ਨ ਨਾਲ ਕਿ ਅਸੀਂ ਇੰਡੀਆ ਨੂੰ skill capital of the world ਕਿਵੇਂ ਬਣਾਉਣਾ ਹੈ। ਤੁਸੀਂ ਹੁਣੀ ਇੰਟਰੋਡਕਸ਼ਨ ਦੱਸਿਆ ਕਿ ਸਕਿੱਲ ਐਜੂਕੇਸ਼ਨ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਤੇ ਕੋਈ ਵੀ ਕੋਰਸਿਸ, ਚਾਹੇ ਉਹ ਕੋਈ ਵੀ ਸਟਰੀਮ ਹੋਵੇ, ਮੈਂ ENGINEERING ਦੀ ਗੱਲ ਕਰਾਂ, ਮੈਨੇਜਮੈਂਟ ਕੋਰਸਿਸ ਦੀ ਗੱਲ ਕਰਾਂ, polytechnic, hotel management, all the streams, even pharmacy, law, ਹਰ ਇੱਕ ਕੋਰਸ ਜਿਹੜਾ ਸਾਡਾ ਹੈ ਇਹ ਇੰਡਸਟਰੀ ਦੇ ਨਾਲ ਮਿਲ ਕੇ ਅਸੀਂ, ਕੋਈ ਵੀ ਕੋਰਸ ਸਾਡਾ ਅਜਿਹਾ ਨਹੀਂ ਹੈ ਜਿਸ ਨੂੰ ਅਸੀਂ ਬਿਨਾਂ ਇੰਡਸਟਰੀ ਪਾਰਟਨਰ ਤੋਂ ਸ਼ੁਰੂ ਕੀਤਾ ਹੈ। ਤੇ ਹਰ ਇੱਕ ਕੋਰਸ ਦੀ ਸਾਡੇ ਕੋਲ ਡਿਫਰੈਂਟ ਇੰਡਸਟਰੀ ਪਾਰਟਨਰਸ ਨੇ। ਲਗਭਗ ਮੋਰ ਦੈਨ 40 MOUs ਅਸੀਂ ਜਿਹੜੇ ਇੰਡਸਟਰੀ ਨਾਲ ਸਾਈਨ ਕੀਤੇ ਹੋਏ ਨੇ। ਤੇ ਯੂਨੀਕ ਗਵਰਨਿੰਗ ਬੋਡੀ, ਅਸੀਂ ਕਿਵੇਂ ਯੂਨੀਕ ਹਾਂ ਦੂਜੇ ਯੂਨੀਵਰਸਿਟੀਜ਼ ਨਾਲੋਂ, ਮੈਂ ਦੱਸਣਾ ਚਾਹਾਂਗਾ ਕਿ ਪਹਿਲੀ ਗੱਲ ਤਾਂ ਮੈਂ ਦੱਸੀ ਹੈ ਕਿ ਇੰਡਸਟਰੀ ਦੁਆਰਾ ਸਥਾਪਿਤ ਯੂਨੀਵਰਸਿਟੀ ਹੈ। ਫੋਰ ਐਗਜ਼ਾਮਪਲ, ਸਾਡਾ ਬਹੁਤ ਇੱਕ ਵਧੀਆ ਮਾਡਲ ਹੈ ਜਿਹੜਾ ਕਿ ਅਸੀਂ ਇੱਕ OJT, on the job training ਦੀ ਗੱਲ ਕਰਦੇ ਹਾਂ। ਜੇ ਮੈਂ ਸਪੈਸ਼ਲੀ ਮੈਨੇਜਮੈਂਟ ਕੋਰਸ ਦੀ ਗੱਲ ਕਰਾਂ ਤੇ ਸਾਡੇ ਕੋਲ under School of Commerce and Management BBA, BCA, BCom, MBA, MCA ਵਰਗੇ ਅੱਛੇ ਕੋਰਸਿਸ ਚੱਲ ਰਹੇ ਨੇ। ਖਾਸੀਅਤ ਕੀ ਹੈ, ਯੂਨੀਕਨੈਸ ਜਿਹੜੀ ਕੋਰਸ ਦੀ ਗੱਲ ਕਰੀਏ, ਆਮ ਤੌਰ ਤੇ 3 ਸਾਲ ਦਾ ਸਟੱਡੀ ਪ੍ਰੋਗਰਾਮ ਹੁੰਦਾ ਹੈ ਗ੍ਰੈਜੂਏਸ਼ਨ, ਕਿਸੇ ਵੀ ਕਾਲਜ ਆਪਾਂ ਜਾਈਏ ਤੇ 3 ਦੇ 3 ਸਾਲ ਬੱਚਾ ਜਿਹੜਾ ਹੈ ਉਹ ਸਟੱਡੀਜ਼ ਕਰਦਾ ਹੈ।
ਬਟ ਸਾਡੇ ਕੋਲ 2+1 ਮਾਡਲ ਹੈ। 2 ਸਾਲ ਜਿਹੜਾ ਹੈ ਸਟੂਡੈਂਟ ਸਾਡੇ ਕੋਲ ਪੜ੍ਹੇਗਾ, ਅਕੈਡਮਿਕਸ ਕਲਾਸਰੂਮ 'ਚ ਪੜ੍ਹੇਗਾ, ਸਾਰੇ ਅਕੈਡਮਿਕ ਕਨਸੈਪਟਸ ਕਲੀਅਰ ਕਰੇਗਾ ਔਰ ਥਰਡ ਈਅਰ ਜਿਹੜਾ ਫਾਈਨਲ ਈਅਰ ਬੱਚੇ ਦਾ ਹੋਏਗਾ, ਉਹ ਔਨ the job training ਜਾਂ ਔਨ the job deployment ਰਹੇਗੀ। ਬੱਚੇ ਨੂੰ ਸਟਾਈਪੈਂਡ ਬੇਸਡ, ਜਿੱਥੇ ਦੂਜੇ ਅਦਾਰਿਆਂ ਵਿੱਚ, ਦੂਜੇ ਯੂਨੀਵਰਸਿਟੀਜ਼, ਕਾਲਜਸ ਵਿੱਚ ਬੱਚਾ ਜੇਬ ਤੋਂ ਪੈਸੇ ਦੇ ਕੇ ਟ੍ਰੇਨਿੰਗ ਕਰਦਾ ਹੈ, ਅਸੀਂ ਬੱਚੇ ਨੂੰ ਸਟਾਈਪੈਂਡ ਬੇਸਡ ਟ੍ਰੇਨਿੰਗ ਦੇਵਾਂਗੇ, ਜਿੱਥੇ ਬੱਚਾ ਅਰਨ ਵੀ ਕਰ ਰਿਹਾ ਤੇ ਲਰਨ ਵੀ, ਸਿੱਖ ਵੀ ਰਿਹਾ। ਜੋ ਕੁਝ ਉਸਨੇ ਪੜ੍ਹਿਆ 2 ਸਾਲ 'ਚ, ਉਹਨੂੰ ਹੈਂਡਸ ਔਨ ਪ੍ਰੈਕਟਿਸ ਕਰਨ ਦਾ ਮੌਕਾ ਮਿਲੇਗਾ, ਤਾਂ ਕਿ ਬੱਚਾ ਉੱਥੇ ਜਾ ਕੇ ਕਰੇਗਾ ਕੰਮ, ਪ੍ਰੈਕਟੀਕਲ ਕੰਮ ਕਰੇਗਾ। Same is the case with MBA, specially MBA and MCA courses, ਜਿਸ ਵਿੱਚ ਸਾਡਾ 1+1 ਮਾਡਲ ਹੈ। ਇੱਕ ਸਾਲ ਅਸੀਂ ਬੱਚੇ ਦੀ ਸਟੱਡੀ ਇੱਥੇ ਕਰਾਵਾਂਗੇ ਤੇ ਇੱਕ ਸਾਲ ਬੱਚਾ ਔਨ the job training ਤੇ ਜਾਏਗਾ। ਤੇ ਬਹੁਤ ਹੀ ਯੂਨੀਕ ਫੀਚਰ ਜਿਹੜਾ ਸਾਡੇ ਇਹਨਾਂ ਕੋਰਸਿਸ ਵਿੱਚ ਚੱਲ ਰਿਹਾ, that is pay after placement model, ਕਿਉਂਕਿ ਬੱਚੇ ਦਾ ਇੱਕ ਸੁਪਨਾ ਹੈ, ਉਦੇਸ਼ ਹੈ, ਹੈ ਨਾ? ਕੋਈ ਵੀ ਬੱਚਾ ਪੜ੍ਹਾਈ ਕਿਉਂ ਕਰ ਰਿਹਾ ਹੈ ਨਾ? ਤਾਂ ਕਿ ਉਹ ਆਪਣੇ ਪੈਰਾਂ ਤੇ ਖੜਾ ਹੋ ਸਕੇ, ਆਪਣੇ ਮਾਪੇ ਦੀਆਂ ਐਸਪੀਰੇਸ਼ਨਸ ਨੂੰ ਪੂਰਾ ਕਰ ਸਕੇ, ਕੋਈ ਜੋਬ ਲੈ ਕੇ ਨਿਕਲੇ, ਕਿਉਂਕਿ ਯੂਨੀਵਰਸਿਟੀ ਦਾ ਮੋਟੋ ਸਿਰਫ ਬੱਚੇ ਨੂੰ ਇੱਕ ਸਰਟੀਫਿਕੇਟ, ਡਿਗਰੀ ਜਾਂ ਡਿਪਲੋਮਾ ਦੇ ਕੇ ਵਾਪਸ ਭੇਜਣ ਦਾ ਨਹੀਂ ਹੈ। ਸਾਡੇ ਜਿਹੜੇ ਕਲੀਅਰ ਕੱਟ ਐਗਜ਼ਿਟ ਪਾਥਸ ਨੇ ਯੂਨੀਵਰਸਿਟੀ ਦੇ, ਉਹ ਪਹਿਲਾਂ ਹੀ ਬੱਚੇ ਦੀਆਂ ਐਸਪੀਰੇਸ਼ਨ ਤੈਅ ਕਰਦੇ ਆਪਾਂ ਕਿ ਬੱਚਾ ਕਿੱਥੇ ਜਾਏਗਾ। ਕਿਸੇ ਬੱਚੇ ਨੇ ਮੰਨ ਲਓ ਆਪਣੀ ਖੁਦ ਦੀ ਇੰਡਸਟਰੀ ਖੋਲ੍ਹਣੀ ਹੈ, he want to become an entrepreneur, ਕਿ ਮੈਂ ਜੋਬ ਗਿਵਰ ਬਣਾਂ, ਨਾ ਕਿ ਜੋਬ ਸੀਕਰ ਬਣਾਂ। ਉਸ ਬੱਚਿਆਂ ਲਈ ਸਾਡੇ ਅਲੱਗ-ਅਲੱਗ ਸੈਂਟਰਸ ਨੇ, ਐਗਜ਼ਿਟ ਪੁਆਇੰਟ ਸੈਂਟਰ ਆਫ ਸਾਡਾ ਸਟਾਰਟਅਪ ਸਕੂਲ ਹੈ, ਜਿਹਦੇ ਵਿੱਚ ਕਿ ਅਸੀਂ ਬੱਚਿਆਂ ਨੂੰ ਟ੍ਰੇਨ ਕਰਾਂਗੇ ਕਿ how to set up his or company, ਆਪਣਾ ਕਿਵੇਂ ਹੈ ਨਾ ਅਸੀਂ ਸਟੈਬਲਿਸ਼ ਬਿਜ਼ਨਸ ਕਰ ਸਕਦੇ ਹਾਂ। ਕੋਈ ਵੀ ਬੱਚਾ ਜਿਹੜਾ ਕੈਂਪਸ ਪਲੇਸਮੈਂਟ ਚਾਹੁੰਦਾ, ਜੋਬ ਚਾਹੁੰਦਾ ਹੈ, ਸਾਡਾ ਸਕੂਲ ਆਫ ਫਿਨਿਸ਼ਿੰਗ ਸਕੂਲ ਹੈ ਜਿਹੜਾ, ਉਹਦੇ ਵਿੱਚ ਅਸੀਂ ਬੱਚੇ ਨੂੰ ਫੁੱਲੀ ਟ੍ਰੇਨ ਕਰਦੇ ਹਾਂ ਇੰਡਸਟਰੀ ਲਈ ਕਿ ਇੰਡਸਟਰੀ ਦੀ ਕੀ ਰਿਕੁਆਇਰਮੈਂਟਸ ਨੇ, ਵਾਟ ਐਗਜ਼ੈਕਟਲੀ ਇੰਡਸਟਰੀ ਨੀਡਸ, ਕਿਉਂਕਿ ਬਹੁਤ ਸਾਰੇ ਗੈਪਸ ਹੁੰਦੇ ਨੇ ਜਦੋਂ ਕੋਈ ਬੱਚਾ ਪੜ੍ਹ ਕੇ ਨਿਕਲਦਾ ਹੈ ਸਪੈਸ਼ਲੀ, ਉਹਦਾ ਸਕਿੱਲ ਸੈੱਟ ਦਾ ਤੇ ਇੰਡਸਟਰੀ ਦੀ ਐਕਸਪੈਕਟੇਸ਼ਨ ਦਾ ਕਾਫੀ ਵੱਡਾ ਗੈਪ ਹੈ। ਉਹਨਾਂ ਗੈਪਸ ਨੂੰ ਪੂਰਾ ਕਰਨ ਲਈ ਅਸੀਂ ਬੱਚੇ ਨੂੰ ਫੁੱਲੀ ਟ੍ਰੇਨ ਕਰਦੇ ਹਾਂ ਤਾਂ ਕਿ ਉਹ ਇੰਡਸਟਰੀ ਦੇ ਮਾਪਦੰਡਾਂ ਤੇ ਪੂਰਾ ਉਤਰ ਸਕੇ। ਸਿਰਫ ਇੰਪਲੋਏਬਲ ਬਣਾਉਣਾ ਬੱਚੇ ਨੂੰ ਯੂਨੀਵਰਸਿਟੀ ਦਾ ਮੋਟੋ ਨਹੀਂ ਹੈ। ਦੋ ਮੈਂ ਵਰਡਸ ਦੀ ਇੱਥੇ ਇੰਪੋਰਟੈਂਟ ਗੱਲ ਕਰਾਂਗਾ, ਇੰਪਲੋਏਬਿਲਿਟੀ ਐਂਡ ਡਿਪਲੋਏਬਿਲਿਟੀ। ਕੋਈ ਵੀ ਬੱਚਾ ਜਿਹੜਾ ਕਿਸੇ ਵੀ ਇੰਸਟੀਚਿਊਟ ਤੋਂ ਕੋਈ ਡਿਗਰੀ, ਡਿਪਲੋਮਾ ਕਰ ਰਿਹਾ, ਹੀ is ਇੰਪਲੋਏਬਲ, ਕਿਉਂਕਿ ਉਹਦੇ ਕੋਲ ਡਿਗਰੀ ਹੈ, ਡਿਪਲੋਮਾ ਹੈ, ਜਿਸ ਦੇ ਬੇਸ ਤੇ ਉਹ ਬੱਚਾ ਅੱਗੇ ਜੋਬ ਕਰ ਸਕਦਾ ਹੈ। ਲੇਕਿਨ ਹੁਣ ਵੱਡਾ ਸਵਾਲ ਅੱਜ ਦੀ ਡੇਟ 'ਚ ਇਹ ਆ ਰਿਹਾ ਕਿ whether that student is deployable or not, ਉਹ ਡੇ 1 ਤੋਂ ਕੰਪਨੀ ਲਈ, ਇੰਡਸਟਰੀ ਲਈ ਪ੍ਰੋਡਕਟਿਵ ਹੈ ਕਿ ਨਹੀਂ ਹੈ। That is the difference where Skill University has to play a very important role. ਅਸੀਂ ਬੱਚੇ ਨੂੰ ਇੰਡਸਟਰੀ ਦੇ ਅਕੋਰਡਿੰਗ ਤਿਆਰ ਕਰਦੇ ਹਾਂ, ਜੋ ਇੰਡਸਟਰੀ ਦੀ ਰਿਕੁਆਇਰਮੈਂਟਸ ਨੇ ਉਹਦੇ ਅਕੋਰਡਿੰਗ ਤਿਆਰ ਕਰਦੇ ਹਾਂ, ਤਾਂ ਕਿ ਬੱਚਾ ਡੇ 1 ਤੋਂ ਡਿਪਲੋਏਬਲ ਹੋਵੇ, ਪ੍ਰੋਡਕਟਿਵ ਹੋਵੇ ਇੰਡਸਟਰੀ ਲਈ। ਤੇ ਇਹ ਯੂਨੀਕ ਚੀਜ਼ਾਂ ਨੇ ਸਾਡੀਆਂ। ਤੇ ਇਸ ਤੋਂ ਇਲਾਵਾ ਸਾਡੇ ਕੋਲ ਜਿਹੜੇ ਪੇ ਆਫਟਰ ਪਲੇਸਮੈਂਟ ਦੀ ਮੈਂ ਗੱਲ ਕਰ ਰਿਹਾ ਸੀ ਕਿ ਇੱਕ ਯੂਨੀਕ ਮਾਡਲ ਹੈ ਜਿਸ ਵਿੱਚ ਬੱਚਾ ਟ੍ਰੇਨਿੰਗ ਪੂਰੀ ਕਰਕੇ ਜਦੋਂ ਵਾਪਸ ਕਾਲਜ ਆਏਗਾ, ਉਹਦੀ ਡਿਗਰੀ ਜਾਂ ਡਿਪਲੋਮਾ ਪੂਰਾ ਹੋਏਗਾ, ਅਸੀਂ ਅੱਧੀ ਫੀਸ ਬੱਚੇ ਦੀ ਉਸੇ ਸਮੇਂ ਬੱਚੇ ਤੋਂ ਲਵਾਂਗੇ ਜਦ ਉਸ ਨੂੰ ਅਸ਼ੋਰਡ ਪਲੇਸਮੈਂਟ ਅਸੀਂ ਪ੍ਰੋਵਾਈਡ ਕਰਾਂਗੇ। ਤੇ pay after placement is another ਇੱਕ ਯੂਨੀਕ ਫੀਚਰ ਹੈ ਇਸ ਯੂਨੀਵਰਸਿਟੀ ਦਾ, ਜਿਹਨੂੰ ਅਸੀਂ ਲੈ ਕੇ ਅੱਗੇ ਵਧ ਰਹੇ ਹਾਂ। ਤਾਂ that is overall vision of the university, ਅਸੀਂ ਕਿਵੇਂ ਯੂਨੀਕ ਹਾਂ ਤੇ ਸਕਿੱਲ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ, to provide class education and skilling for masses is the vision of the university, ਤਾਂ ਕਿ ਅਸੀਂ Honourable Prime Minister of India ਦੇ ਸੁਪਨਾ ਜਿਹੜਾ ਹੈ ਕਿ to making skill India as a skill capital of the world, ਕਿਉਂਕਿ ਸਭ ਤੋਂ ਵੱਡੀ ਯੰਗ ਪੋਪੂਲੇਸ਼ਨ ਜਿਹੜੀ ਆਨਰੇਬਲ ਚਾਂਸਲਰ ਜਨਰਲੀ ਗੱਲ ਕਰਦੇ ਹਾਂ ਇਸ ਬਾਰੇ ਕਿ ਇੰਡੀਆ ਇੱਕ ਅਜਿਹਾ ਦੇਸ਼ ਹੈ ਜਿੱਥੇ ਸਭ ਤੋਂ ਵੱਡੀ ਯੰਗ ਪੋਪੂਲੇਸ਼ਨ ਹੈ ਤੇ ਪੂਰਾ ਵਰਲਡ ਜਿਹੜਾ ਹੈ ਇਸ ਸਮੇਂ ਇੰਡੀਆ ਵੱਲ ਨਜ਼ਰ ਹੈ ਕਿ ਅਸੀਂ ਸਕਿੱਲ ਪੋਪੂਲੇਸ਼ਨ ਇੱਥੋਂ ਲਈਏ ਤੇ ਅਸੀਂ ਬੱਚਿਆਂ ਨੂੰ ਉਸ ਲੈਵਲ ਤੇ ਬਣਾ ਕੇ, ਸਕਿੱਲਡ ਬਣਾ ਕੇ ਇੱਥੋਂ ਆਊਟ ਆਫ ਕੰਟਰੀ ਭੇਜੀਏ, ਤਾਂ ਕਿ ਉਹ ਪੂਰੇ ਵਿਸ਼ਵ ਵਿੱਚ ਇੱਕ ਪੈਗਾਮ ਵੀ ਲੈ ਕੇ ਜਾਣ ਕਿ India is a skill capital of the world. With this vision, this university is working. ਇੱਕ ਹੋਰ ਬੜੀ ਇੰਪੋਰਟੈਂਟ ਚੀਜ਼ ਜਿਹੜੀ ਮੈਂ ਇੱਥੇ ਐਡ ਕਰਾਂਗਾ ਕਿ ਤੁਸੀਂ ਫਾਈਨਾਂਸ ਦੀ ਗੱਲ ਕੀਤੀ ਕਿ ਫਾਈਨੈਂਸ਼ੀਅਲੀ ਵੀਕਰ ਸੈਕਸ਼ਨ ਤੋਂ ਕੁਝ ਬੱਚੇ ਹੁੰਦੇ ਨੇ, ਉਹਨਾਂ ਲਈ ਸਾਡੇ ਕੋਲ ਕੁਝ ਲੋਨ ਫੈਸਿਲਿਟੀਜ਼, ਜਿਹਦੇ ਵਿੱਚ ਕੋਲੈਟਰਲ ਫ੍ਰੀ ਸਕਿੱਲ ਲੋਨ ਜਿਹੜਾ ਗਵਰਨਮੈਂਟ ਪ੍ਰਦਾਨ ਕਰਦੀ ਹੈ, ਜਾਂ EMIs ਦੇ ਥਰੂ, ਮਤਲਬ ਬੱਚਾ ਆਪਣੀ ਫੀਸ ਚਾਹੇ ਤਾਂ ਮੰਥਲੀ ਇੰਸਟਾਲਮੈਂਟ ਦੇ ਥਰੂ ਵੀ ਪੇ ਕਰ ਸਕਦਾ ਹੈ। ਤਾਂ ਬਹੁਤ ਸੁਵਿਧਾਵਾਂ ਅਸੀਂ ਬੱਚੇ ਨੂੰ ਦੇ ਰਹੇ ਹਾਂ ਕਿ ਹਰ ਇੱਕ ਤਰੀਕੇ ਦਾ ਜਿਸ ਨਾਲ ਬੱਚੇ ਨੂੰ ਕੋਈ ਫਾਈਨੈਂਸ਼ੀਅਲ ਬਰਡਨ ਨਾ ਪਵੇ। Every opportunity is available for the students.
Thank you sir.
इसका करिकुलम काफ़ी डिफरेंट था, जैसे 2.5 इयर्स के लिए सिर्फ आपको एकेडमिक्स के ऊपर ध्यान देना है, then for 6 months आपको ट्रेनिंग करवाएंगे एंड then पूरा लास्ट ईयर आपके लिए इंटर्नशिप है। तो वही जो सारा एक्सपीरियंस आपको 4 इयर्स के बाद लेना पड़ता है, आप एक लास्ट ईयर में ले सकते हो। आपको इंडस्ट्री की पहले थोड़ी नॉलेज हो जाएगी एज़ कम्पेयर टू अदर बच्चे। तो अब तो कंपटीशन ही, आपको हर एस्पेक्ट में आगे ही रहना है। तो एक यही रीज़न था कि इसका करिकुलम काफ़ी डिफरेंट था और next other reason, IBM is a partner here. What else one could ask for?
जैसे बहुत सारे बच्चे तो अदर यूनिवर्सिटी में जाते हैं, वहाँ पे क्या होता है, डिग्री दे देते हैं, बीए कर ली, एमए कर ली, IT कर ली, कुछ भी कर लिया, लेकिन जॉब के लिए फिर ढूंढते, डिग्री लेके ऑफिस में जाते हैं। लेकिन यहाँ का लैमरिन की क्या लगता है भी यहाँ पे पढ़ने के बाद या जो स्किल करते हो आपको जॉब मिलती है? और क्या मैसेज देना चाहते हो जो अदर और बच्चे हैं, जो अदर जो यूनिवर्सिटी में जाना चाहते हैं, उनके लिए क्या संदेश है?
डेफिनेटली सर, अगर यहाँ पे एक ओपन लिविंग लैब का कंसेप्ट है, वहाँ पे अपने प्रोजेक्ट्स ही डेवलप करना है। अगर आपके रेज्यूमे के अंदर at the end of the day projects होंगे तो आपको कोई हायर क्यों नहीं करेगा? तो अगर हमारे पास प्रोजेक्ट्स है तो ऑब्वियसली यहाँ पे प्लेसमेंट मिल जाएगी and I am very sure of it.
यहाँ की टीचर्स की बात करें तो फैकल्टी मेंबर्स कैसे हैं?
फैकल्टीज़ तो मुझे टॉप नॉच लगते हैं यहाँ पे, लाइक उनका way of teaching very unique और जैसे वो प्रोजेक्ट्स कराते हैं या फिर जैसे वो स्किल बेस्ड नॉलेज देते हैं, वो मुझे काफ़ी सही लगता है। और वो घिसे पिटे करिकुलम को नहीं फॉलो करते हैं, लाइक 12th के जो और 11th 12th के जो करिकुलम्स हैं, like physics, chemistry, math all in पढ़ाना, वो सब नहीं करते हैं। हमको डायरेक्ट वो पढ़ाते हैं, स्किल बेस्ड नॉलेज देते हैं वो।
Because our product was ready, sir, and the judges tested our demo and they were satisfied with it. So we were given second prize.
ਇੱਥੇ ਜੋ ਸਕਿੱਲ ਦਿੰਦੇ ਨੇ, ਇੱਥੇ ਜੋ ਐਜੂਕੇਸ਼ਨ ਦਿੰਦੇ ਨੇ, ਜੋ ਇੱਥੇ ਦੇ ਕੋਰਸਿਸ ਨੇ, ਉਹ ਇੰਨੇ ਲਾਹੇਵੰਦ ਨੇ ਕਿ ਜਦੋਂ ਤੁਸੀਂ ਕਰਦੇ ਹੋ ਤੇ ਤੁਹਾਨੂੰ ਜੌਬ ਦੀ ਲੋੜ ਨਹੀਂ ਪੈਂਦੀ, ਖੁਦ ਤੁਹਾਨੂੰ ਜੌਬ ਦਿੰਦੇ ਨੇ। ਦੇ ਪ੍ਰੋਫੈਸਰ ਸਾਹਿਬ ਨੇ, ਇਹਨਾਂ ਕੋਲੋਂ ਮੈਡਮ ਜਾਣਦੇ ਹਾਂ। ਮੈਡਮ, क्या इस यूनिवर्सिटी की खासियत है कि लोगों के मन में ये यूनिवर्सिटी बस रही है?
First of all, that is the first of its kind university in which the industry partners are there. And IBM, L&T and the Tata, these are the partners which are involving in this. And we are focusing on the skill. Skill means that student must got a job after when he or she is completing his degree, before the completion of degree. We can say that, right? And you can see the example, ਕਿ our three of our students have participated, first year students. Three of our first year students have participated in Chitkara in a hackathon competition and they got the second position in that. So we are preparing for them for the industry ready so that they will get a handsome job and handsome salary for that.